Vinesh Phogat ਜਿਹੜੀ ਕਿ ਜਾਂ ਤਾਂ ਸਿਲਵਰ ਜਾਂ ਫਿਰ ਗੋਲਡ ਲੈ ਕੇ ਆ ਸਕਦੀ ਸੀ, ਸੌ ਗ੍ਰਾਮ ਭਾਰ ਵੱਧ ਹੋਣ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਪੀਐਮ ਜਾਂ ਸੀਐਮ ਜਾਂ ਕੋਈ ਓਲੰਪਿਕ ਦਾ ਮੈਂਬਰ, ਪ੍ਰਧਾਨ, ਕੋਈ ਪ੍ਰੈਜ਼ੀਡੈਂਟ ਉਹਨਾਂ ਦੀ ਮਦਦ ਕਰ ਸਕਦਾ ਜਾਂ ਨਹੀਂ?
ਇੱਕ ਗੋਲਡ ਜਿਸ ਦੀ ਉਮੀਦ ਸੀ ਨਾ ਭਾਰਤ ਨੂੰ ਕਿ ਨੀਰਜ ਚੋਪੜਾ ਤੋਂ ਬਾਅਦ ਉਹ ਤੋਂ ਇਲਾਵਾ ਕੋਈ ਬੰਦਾ ਗੋਲਡ ਲੈ ਕੇ ਆ ਸਕਦਾ, ਉਹ Vinesh Phogat ਸੀਗੀ।
ਹਾਂਜੀ,
ਸ਼ਾਇਦ ਕਿਸਮਤ ਨੂੰ ਮਨਜ਼ੂਰ ਨਹੀਂ ਸੀ ਜਾਂ ਕਿਹੜੀ ਘਟਨਾ ਵਾਪਰੀ ਹੈ ਉਹ ਵਿਚਾਰੀ ਨਾਲ।
ਇਸ ਵਿੱਚ ਆਪਣੇ PM Modi ਉਹਨਾਂ ਦੀ ਕੋਈ ਹੈਲਪ ਨਹੀਂ ਕਰ ਸਕਦੇ?
ਕੋਈ ਕਿਉਂ ਕਿਸੇ ਦੀ ਹੈਲਪ ਕਰੇਗਾ? ਦੇਖੋ,
ਕੰਗਣਾ, ਤੁਹਾਨੂੰ ਕੀ ਲੱਗਦਾ ਕਿ ਕੰਗਣਾ ਖੁਸ਼ ਹੋਏਗੀ ਕਿ ਹਾਂਜੀ Vinesh Phogat disqualify ਹੋ ਗਈ ਹੈ?
Kangana Ranaut ਨੇ ਜਿੱਥੇ ਤਾਰੀਫ ਕਰਨੀ ਚਾਹੀਦੀ ਸੀ Vinesh Phogat ਦੀ, ਉਹਨਾਂ ਨੇ ਤਾਰੀਫ ਕੀਤੀ ਹੈ ਕਿ ਲੀਡਰ ਵਧੀਆ ਸੀ ਤਾਂ ਖਿਡਾਰੀ ਵਧੀਆ ਨਿਕਲੇ ਨੇ।
ਹੂੰ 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 ਹੂੰ
ਇਹ ਜੇ ਮੰਡੀ ਤੋਂ ਹਾਰ ਗਈ ਹੁੰਦੀ ਜਾਂ ਕਾਂਗਰਸ ਤੋਂ ਹੁੰਦੀ, ਉਹਨਾਂ ਨੇ ਤਾਂ ਲਾਪਾ ਕਰ ਦੇਣੀ ਸੀ ਇਸ ਪੂਰੀ ਚੀਜ਼ ਦੀ।
ਹਾਂ, ਕਈ ਮਤਲਬ ਕਮੈਂਟ ਮਾਰ ਰਹੇ ਕਿ ਪੋਸਟਾਂ ਦੇ ਥੱਲੇ, ਕਈ social media ਵਾਇਰਲ ਹੁੰਦੀਆਂ ਪਈਆਂ ਜਿਹਦੇ ਨੀਚੇ ਲਿਖਿਆ ਆਉਂਦਾ ਪਿਆ ਕਿ ਰੰਗਾ ਬਿੱਲਾ ਮਿਲੇ ਹੋਏ ਨੇ।
ਹਾਂ,
ਰੰਗਾ ਬਿੱਲਾ ਕੌਣ, ਮਤਲਬ ਕਿਹਨਾਂ ਕਿਹਨਾਂ ਵੱਲ ਇਸ਼ਾਰਾ ਕੀਤਾ ਜਾ ਰਿਹਾ ਤੁਹਾਡੇ ਹਿਸਾਬ ਦੇ ਨਾਲ?
ਇਹ ਤਾਂ ਹੁਣ ਜਨਤਾ ਵੱਧ ਸਿਆਣੀ ਆ ਅਸੀਂ।
ਇੰਟਰਨੈਸ਼ਨਲ ਓਲੰਪਿਕ ਕਮੇਟੀ ਦੇ ਪ੍ਰਧਾਨ ਨੇ Nita Ambani ਜੀ, ਉਹ ਵੀ ਨਹੀਂ ਕੁਝ ਕਰ ਸਕਦੇ ਹੈਗੇ ਕਿ ਹਾਂ ਕਿਸੇ ਨੂੰ ਸਿਫਾਰਸ਼ ਲਗਾ ਦੇਣ, ਕੋਈ ਲੈਟਰ, ਕੋਈ ਮੇਲ ਕੁਝ ਕਰ ਦੇਣ?
ਨਹੀਂ, ਇੱਦਾਂ ਨਾ ਜੇ ਇੱਕ ਨੂੰ ਫੇਵਰੇਟਿਜ਼ਮ ਕੀਤਾ, ਕੱਲ੍ਹ ਨੂੰ ਹਰ ਇੱਕ ਨੂੰ ਕਰਨਾ ਪੈਣਾ ਫਿਰ। ਇਹ ਇੱਦਾਂ ਨਹੀਂ ਹੋਇਆ ਕਿ ਪਹਿਲੀ ਵਾਰ weight ਵੱਧ ਗਿਆ, ਇੱਦਾਂ ਹੁੰਦੇ ਰਹਿੰਦਾ। ਸੌ ਗ੍ਰਾਮ ਦੀ ਭਾਰ ਹੋਈ, ਸੌ ਗ੍ਰਾਮ ਹੁੰਦਾ ਕੁਛ ਨਹੀਂ, ਕਿਹਾ ਜਾ ਸਕਦਾ ਕਿ ਭਾਈ ਤੇਰੇ ਕੋਲ ਛੇ ਘੰਟੇ ਦਾ ਟਾਈਮ ਹੈ, ਓਪੋਜੀਸ਼ਨ ਨਾਲ ਗੱਲ ਕੀਤੀ ਜਾ ਸਕਦੀ ਹੈ।
ਹੂੰ ਹਾਂ
ਇੱਕ ਰੈਸਲਰ ਜਿਹੜੀ ਪਹਿਲਾਂ ਤਾਂ ਤਰਵੰਜਾ ਕਿਲੋ ਦੀ ਕੈਟਾਗਰੀ 'ਚ ਲੜਦੀ ਸੀ Vinesh Phogat, ਉਹਨੇ ਆਪਣਾ ਪੂਰਾ ਕਰੀਅਰ ਤਿੰਨ ਤਿੰਨ ਕੈਟਾਗਰੀ ਵਿੱਚ ਲੜਿਆ।
ਹੂੰ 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 ਹੂੰ
ਤੇ ਆ ਨਹੀਂ ਕਿ ਅੱਜ ਮੈਂ ਤਰਵੰਜਾ 'ਚ ਖੇਡ ਰਿਹਾ, ਕੱਲ੍ਹ ਮੈਂ ਆਪਣਾ ਭਾਰ ਘਟਾ ਲਿਆ, ਪੰਜਾਹ ਕਿਲੋ ਕਰ ਲਿਆ ਤੇ ਮੈਨੂੰ ਪੰਜਾਹ 'ਚ ਖੜਾਓ। ਪਹਿਲਾਂ ਤੁਹਾਨੂੰ ਆਪਣੇ ਜ਼ਿਲ੍ਹੇ ਦੇ ਟੌਪ ਰੈਸਲਰਸ ਨੂੰ ਹਰਾਉਣਾ ਪੈਣਾ ਪੰਜਾਹ ਕਿਲੋ 'ਚ, ਫਿਰ ਤੁਹਾਨੂੰ ਆਪਣੇ ਸਟੇਟ ਦੇ ਹਰਾਣੇ ਪੈਣੇ ਨੇ ਟੌਪ ਰੈਸਲਰਸ, ਫਿਰ ਨੈਸ਼ਨਲ ਦੇ ਹਰਾਣੇ ਪੈਣੇ ਨੇ, ਫਿਰ ਵੱਡੇ ਜਿਹੜੇ ਨੈਸ਼ਨਲ ਖਿਡਾਰੀ ਆਏ ਨੇ ਚੁਣੇ ਹੋਏ ਉਹਨਾਂ ਨੂੰ ਹਰਾਉਣਾ ਪੈਣਾ, ਤਾਂ ਤੁਹਾਡੀ ਜਾ ਕੇ ਸਿਲੈਕਸ਼ਨ ਹੁੰਦੀ ਹੈ ਪੰਜਾਹ ਕਿਲੋਗ੍ਰਾਮ ਕੈਟਾਗਰੀ।
ਹੂੰ ਹਾਕੀ ਦਾ ਮੈਚ ਦੇਖ ਕੇ ਦਿਲ ਬੜਾ ਦੁਖਿਆ, ਪਰ ਜਦੋਂ ਉਸ ਤੋਂ ਬਾਅਦ ਅਸੀਂ Vinesh Phogat ਦਾ ਮੈਚ ਦੇਖਿਆ ਤਾਂ ਚਲੋ ਇੱਕ ਉਮੀਦ ਜਾਗੀ ਕਿ ਚਲੋ ਗੋਲਡ ਤਾਂ ਹੁਣ ਕੁੜੀ ਲੈ ਆਊਗੀ, ਜਿਵੇਂ ਦੀ ਉਹ ਪਰਫਾਰਮੈਂਸ ਦੇ ਰਹੀ ਸੀ।
ਹੂੰ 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 ਹੂੰ
ਪਰ ਸਵੇਰੇ ਜਿਵੇਂ ਖਬਰ ਆਈ, ਫੇਰ ਕਹਿੰਦੇ ਦਿਲ ਦਿਲ ਟੁੱਟ ਗਿਆ ਸਾਰਿਆਂ ਦਾ।
ਬਿਲਕੁਲ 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 ਟੁੱਟਿਆ, ਕਿਉਂਕਿ ਪਹਿਲਾ ਦਿਲ ਟੁੱਟਿਆ ਸੀ ਜਦੋਂ ਹਾਕੀ 'ਚ ਅਸੀਂ ਹਾਰ ਗਏ। ਹਾਰਦਿਕ ਮੁੰਡਾ ਉਹ ਰੋ ਰਿਹਾ ਸੀਗਾ ਜ਼ਮੀਨ ਤੇ ਬਹਿ ਕੇ। ਸਵੇਰੇ ਮੰਨ ਲਓ
ਕਹਿੰਦੇ ਕੁੜੀ ਨੇ ਵਾਲ ਵੀ ਕੱਟ ਦਿੱਤੇ ਆਪਣੇ ਸਾਰੇ, ਮਤਲਬ ਭਾਰ ਘਟਾਉਣ ਦੇ ਲਈ।
ਵਾਲ ਤੱਕ ਕੱਟ ਦਿੱਤੇ, ਕੁਛ ਤਾਂ ਇਹ ਵੀ ਕਹਿ ਰਹੇ ਨੇ ਕਿ ਖੂਨ ਤੱਕ ਬੋਡੀ ਚੋਂ ਕੱਢਿਆ, ਸਾਰੀ ਰਾਤ ਸੁੱਤੀ ਨਹੀਂ, ਪਾਣੀ ਨਹੀਂ ਪੀਤਾ, ਕਿ ਪਾਣੀ ਵੀ ਪੀ ਲਿਆ ਜਾਵੇ ਤਾਂ weight ਵੱਧ ਜਾਂਦਾ।
ਅੱਛਾ।
ਕਹਿੰਦੇ ਜਦੋਂ ਪਾਣੀ ਨਹੀਂ ਪੀਤਾ ਨਾ, ਸਾਰੀ ਰਾਤ ਐਕਸਰਸਾਈਜ਼ ਕਰਦੇ ਰਹੀ ਤੇ ਬੇਹੋਸ਼ ਵੀ ਹੋ ਗਈ ਸੀ, ਹਸਪਤਾਲ ਭਰਤੀ ਕਰਾਇਆ ਉਹਨੂੰ।
ਹੂੰ
ਉਸ ਕੁੜੀ ਦੀ ਮੈਂਟਲ ਸਥਿਤੀ ਕਿੱਦਾਂ ਦੀ ਹੋਊਗੀ? ਉਹਨੇ ਸੋਚਿਆ ਹੋਣਾ ਪਿਛਲੇ ਸਾਲ ਜਦੋਂ ਮੈਂ ਸੜਕਾਂ ਤੇ ਖੜੀ ਹਾਂ, ਮੈਂ ਬ੍ਰਿਜ ਭੂਸ਼ਣ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਹਾਂ, ਸਰਕਾਰ ਦੇ ਖਿਲਾਫ ਬੋਲ ਰਹੀ ਹਾਂ।
ਹੂੰ
ਵਰਲਡ ਆਪਣੀ ਇੰਡੀਆ ਰੈਸਲਿੰਗ ਫੈਡਰੇਸ਼ਨ ਨੇ ਬੈਨ ਲਗਾਤਾ।
ਹਾਂਜੀ।
ਉਹ ਬੈਨ ਹਟਿਆ, ਰੈਸਲਿੰਗ ਦਾ ਜਿਹੜਾ ਪ੍ਰਧਾਨ ਆ ਉਹ ਬਦਲਿਆ, ਨਵਾਂ ਪ੍ਰਧਾਨ ਆਇਆ, ਕਮੇਟੀ ਦੁਬਾਰਾ ਬਣੀ, weight ਘਟਾਇਆ ਪੰਜਾਹ ਕਿਲੋ ਚੋਂ, ਆਪਣੀ ਸਿਟੀ, ਸਟੇਟ, ਇੰਡੀਆ ਸਾਰੇ ਟੌਪ ਰੈਸਲਰਸ ਨੂੰ ਹਰਾਉਣ ਤੋਂ ਬਾਅਦ ਪਹੁੰਚੀ, ਤਿੰਨ ਮੈਚ ਲਗਾਤਾਰ ਜਿੱਤੇ, ਇੱਕੋ ਦਿਨ 'ਚ ਜਿੱਤੇ, ਵਰਲਡ ਨੰਬਰ ਇੱਕ ਨੂੰ ਹਰਾਇਆ, ਜਿਹੜੀ ਜਾਪਾਨ ਦੀ ਸੁਸਾਕੀ ਸੀਗੀ, ਜਿਹੜੀ ਅਨਡਿਫੀਟਡ ਸੀਗੀ ਆਪਣੇ ਪੂਰੀ ਕਰੀਅਰ ਵਿੱਚ।
ਇੱਕੋ ਦਿਨ 'ਚ।
ਅੱਸੀ ਬਿਆਸੀ ਮੈਚ ਉਹਨੇ ਸ਼ਾਇਦ ਖੇਡੇ ਨੇ, ਅੱਸੀ ਬਿਆਸੀ 'ਚ ਇੱਕ ਮੈਚ ਨਹੀਂ ਹਾਰੀ ਤੇ ਇੱਕੋ ਹਾਰੀ ਉਹ vinesh phogat.
ਹਾਂ, ਉਹਨੂੰ ਹਰਾਇਆ। ਹੂੰ। ਆ ਆ ਤੁਸੀਂ ਇਹ ਗੱਲ ਕਹੀ ਨਾ ਕਿ ਹਾਂ ਵੀ ਪੂਰਾ ਮੈਚ ਨਹੀਂ ਹਰੀ, ਮੇਰੇ ਮਤਲਬ ਇੱਦਾਂ ਇਹ ਹੁੰਦੇ ਤਰਾਂਟਾਂ ਆਈਆਂ ਪੈਂਦੀਆਂ ਇੱਦਾਂ, ਮਤਲਬ ਇੱਦਾਂ ਬਾਲ ਜਿਹੇ ਖੜ੍ਹੇ ਹੋ ਜਾਂਦੇ ਇੱਦਾਂ ਕਿ ਇੱਕ ਮੈਚ ਨਹੀਂ ਜਿਹੜੀ ਹਰੀ ਦੀ ਸੀ ਉਹਨੂੰ ਵੀ ਹਰਾ ਤਾ।
ਹਾਂ ਹਾਂ,
ਹੁਣ ਮਤਲਬ Final ਨਹੀਂ ਹੋਵੇਗਾ?
Final ਹੋਵੇਗਾ, Final ਵਿੱਚ ਇੰਡੀਆ ਨਹੀਂ ਹੋਵੇਗਾ। Vinesh Phogat ਦਾ ਨਾਮ ਉਸ ਰੈਸਲਰਸ ਦੀ ਲਿਸਟ ਵਿੱਚ ਸਭ ਤੋਂ ਥੱਲੇ ਹੈ, ਕਿਉਂਕਿ ਰੂਲ ਇਹ ਕਹਿੰਦੇ ਨੇ।
ਅੱਜ ਦਾ ਮੈਚ ਜਿਹੜਾ ਇੰਡੀਆ ਨਹੀਂ ਖੇਡੇਗੀ ਤਾਂ Vinesh Phogat ਨੂੰ ਹੁਣ ਇੰਡੀਆ ਵਾਪਸ ਆਉਣਾ ਪਵੇਗਾ।
ਬਿਲਕੁਲ, ਇੰਡੀਆ ਘਰ ਵਾਪਸੀ ਹੋਵੇਗੀ Vinesh Phogat ਦੀ। ਉਹਨਾਂ ਨੂੰ ਵਧੀਆ ਗੱਲ ਹੋਵੇਗੀ, ਮੋਢਿਆਂ ਤੇ ਉਹਨਾਂ ਦਾ ਸਵਾਗਤ ਕੀਤਾ ਜਾਵੇ, ਚੁੱਕ ਕੇ ਸਵਾਗਤ ਕੀਤਾ ਜਾਵੇ, ਜਿਵੇਂ ਮਨੂ ਭਾਕਰ ਦਾ, ਸਰਬਜੋਤ ਸਿੰਘ ਦਾ ਸਵਾਗਤ ਕੀਤਾ ਹੈ ਮੈਡਲ ਦੇ ਨਾਲ ਦਿੱਲੀ ਏਅਰਪੋਰਟ ਤੇ, ਚਾਹੇ ਉਹਨਾਂ ਦੇ ਘਰ ਸਾਰਾ ਮੀਡੀਆ Vinesh Phogat ਲਈ ਪਹੁੰਚੇ, ਉਹਨਾਂ ਨੂੰ ਮੋਢਿਆਂ ਤੇ ਲੈ ਕੇ ਉਹਨਾਂ ਦੇ ਪਿੰਡ ਲੈ ਕੇ ਆਵੇ, ਪੈਰ ਜ਼ਮੀਨ ਤੇ ਨਾ ਲੱਗਣ ਦੇਵੇ।
ਤਾਂ ਸਵੇਰ ਦੀ ਓਲੰਪਿਕ ਤੋਂ ਮਾੜੀ ਖਬਰ ਚੱਲ ਰਹੀ ਹੈ, ਆ ਰਹੀ ਹੈ ਸਾਨੂੰ ਕਿ Vinesh Phogat ਜਿਹੜੀ ਕਿ ਜਾਂ ਤਾਂ ਸਿਲਵਰ ਜਾਂ ਫਿਰ ਗੋਲਡ ਲੈ ਕੇ ਆ ਸਕਦੀ ਸੀ, ਹੁਣ ਨਾ ਤਾਂ ਸਿਲਵਰ ਆਉਣਾ ਹੈ ਅਤੇ ਨਾ ਹੀ ਗੋਲਡ ਆਉਣਾ, ਕਿਉਂਕਿ ਸੌ ਗ੍ਰਾਮ ਭਾਰ ਵੱਧ ਹੋਣ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਸੌ ਗ੍ਰਾਮ ਭਾਰ ਵੱਧ ਹੋਣ ਦੇ ਕਾਰਨ ਵੀ ਕਿਸੇ ਇੱਕ ਫਾਈਨਲਿਸਟ, ਮਤਲਬ Final ਵਿੱਚ ਪਹੁੰਚੇ ਹੋਏ ਨੂੰ ਤੁਸੀਂ ਬਾਹਰ ਕੱਢ ਸਕਦੇ ਹੋ। ਕਿਵੇਂ ਕੱਢ ਸਕਦੇ ਹੋ? ਕੋਈ ਉਹਨਾਂ ਦੀ ਮਦਦ ਕਰ ਸਕਦਾ ਪੀਐਮ ਜਾਂ ਸੀਐਮ ਜਾਂ ਕੋਈ ਓਲੰਪਿਕ ਦਾ ਮੈਂਬਰ, ਪ੍ਰਧਾਨ, ਕੋਈ ਪ੍ਰੈਜ਼ੀਡੈਂਟ ਉਹਨਾਂ ਦੀ ਮਦਦ ਕਰ ਸਕਦਾ ਜਾਂ ਨਹੀਂ, ਇਸ ਬਾਰੇ ਚਰਚਾ ਕਰਾਂਗੇ। ਤਾਂ ਸਾਡੇ ਨਾਲ ਮੌਜੂਦ ਨੇ ਰਿਸ਼ਭ ਚਾਵਲਾ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਦੀਪਕ ਜੀ।
ਹਾਂਜੀ, ਤਾਂ ਜਿਵੇਂ ਸਵੇਰ ਦੀ ਖਬਰ ਚੱਲ ਰਹੀ ਹੈ ਕਿ Vinesh Phogat ਜਿਹੜੀ ਕਿ ਕੱਲ੍ਹ ਲਗਾਤਾਰ ਤਿੰਨ ਮੈਚ ਜਿੱਤੀ ਹੈਗੀ ਹੈ ਅਤੇ Final 'ਚ ਪਹੁੰਚੀ ਹੈਗੀ ਹੈ, ਤਾਂ ਬੜੀ ਮਾੜੀ ਖਬਰ ਆਈ ਹੈ ਸਵੇਰ ਦੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਹੂੰ ਇੱਕ ਗੋਲਡ ਜਿਸ ਦੀ ਉਮੀਦ ਸੀ ਨਾ ਭਾਰਤ ਨੂੰ ਕਿ ਨੀਰਜ ਚੋਪੜਾ ਤੋਂ ਬਾਅਦ ਉਹ ਤੋਂ ਇਲਾਵਾ ਕੋਈ ਬੰਦਾ ਗੋਲਡ ਲੈ ਕੇ ਆ ਸਕਦਾ, ਉਹ Vinesh Phogat ਸੀਗੀ, ਕਿਉਂਕਿ ਸਾਰਾ ਓਲੰਪਿਕ ਕੈਂਪੇਨ ਚਾਹੇ ਮਾਰਕੀਟਿੰਗ ਹੋਵੇ, ਉਹ ਸਾਰੀ ਨੀਰਜ ਚੋਪੜਾ ਦੇ ਅਰਾਊਂਡ ਹੋਈ ਸੀ ਕਿ ਨੀਰਜ ਚੋਪੜਾ ਗੋਲਡਨ ਬॉय ਹੈ, ਕਿ ਉਹਨੇ ਗੋਲਡ ਲੈ ਕੇ ਆਉਣਾ।
ਹੂੰ। ਹਾਂਜੀ। ਹੂੰ ਹੂੰ। ਬਿਲਕੁਲ। ਹੂੰ। ਹੂੰ।
ਇਹ ਸ਼ਾਇਦ ਕਿਸਮਤ ਨੂੰ ਮਨਜ਼ੂਰ ਨਹੀਂ ਸੀ ਜਾਂ ਕਿਹੜੀ ਘਟਨਾ ਵਾਪਰੀ ਹੈ ਉਹ ਵਿਚਾਰੀ ਨਾਲ, ਉਹਦੀ ਆਪਦੀ ਜ਼ਿੰਦਗੀ ਬੜੀ ਉਥਲ-ਪੁਥਲ ਰਹੀ ਹੈ।
ਹੂੰ। ਹੂੰ ਹੂੰ।
ਪਿਛਲੇ ਸਾਲ ਅਸੀਂ Vinesh Phogat ਨੂੰ ਨਾਲ ਸਾਕਸ਼ੀ ਮਲਿਕ, ਨਾਲ ਬਜਰੰਗ ਪੂਨੀਆ, ਇਹਨਾਂ ਨੂੰ ਪੀਐਮ ਮੋਦੀ ਦੇ ਘਰ ਦੇ ਬਾਹਰ ਆਪਦੇ ਮੈਡਲ ਤੱਕ ਰੱਖਦੇ ਵੇਖਿਆ।
ਹੂੰ ਹੂੰ।
social media ਤੇ ਬਹੁਤ ਵੀਡੀਓਜ਼ ਵਾਇਰਲ ਹੋਈਆਂ, ਫੋਟੋਆਂ ਆਈਆਂ। ਕੱਲ੍ਹ ਦੀ ਇੱਕ ਫੋਟੋ ਵਾਇਰਲ ਹੋਈ ਜਿੱਥੇ ਇੱਕ ਪਾਸੇ Vinesh Phogat ਨੂੰ ਸੱਤ ਅੱਠ ਮਹਿਲਾ ਜਿਹੜੇ ਪੁਲਿਸ ਕਰਮੀ ਨੇ ਉਹਨਾਂ ਨੇ ਫੜਿਆ ਹੋਇਆ, ਦੂਜੇ ਪਾਸੇ ਉਹਨਾਂ ਨੇ ਜਦੋਂ ਮੈਚ ਜਿੱਤੀ ਸੀ ਕੱਲ੍ਹ ਦਾ, ਤਾਂ ਜਿਹੜਾ ਗੋਲਡ ਆ ਸਕਦਾ ਸੀ ਭਾਰਤ ਦੇ ਹਿੱਸੇ, ਕਿਉਂਕਿ ਅਸੀਂ ਗੋਲਡ ਲਈ ਏਮ ਕਰ ਰਹੇ ਸੀ ਤਾਂ ਗੋਲਡ ਆ ਸਕਦਾ ਸੀ, ਉਹ ਸ਼ਾਇਦ ਹੁਣ ਚਾਰ ਸਾਲ ਬਹੁਤ ਲੰਬਾ ਟਾਈਮ ਹੁੰਦਾ।
ਕਾਫੀ ਲੜੇ। ਹੂੰ ਸੀ ਆਰ ਜਿਹੜੇ ਜਵਾਨ ਹੈ। ਹਾਂਜੀ। ਹੂੰ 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 ਚਾਰ ਸਾਲ ਲੰਬਾ ਟਾਈਮ ਹੈਗਾ, ਮਤਲਬ ਇਸ ਵਿੱਚ ਆਪਣੇ Pm Modi ਉਹਨਾਂ ਦੀ ਕੋਈ ਹੈਲਪ ਨਹੀਂ ਕਰ ਸਕਦੇ?
ਕੋਈ ਕਿਉਂ ਕਿਸੇ ਦੀ ਹੈਲਪ ਕਰੇਗਾ? ਪਹਿਲੀ ਗੱਲ ਤਾਂ ਜਦੋਂ ਟਵੀਟ ਕਰਤਾ, ਠੀਕ ਹੈ, ਜੇ ਤੁਸੀਂ ਟਵੀਟ ਦੀ ਗੱਲ ਕਰ ਰਹੇ ਹੋ, ਜਦੋਂ ਕੱਲ੍ਹ ਉਹ ਜਿੱਤੇ, Kangana Ranaut ਨੇ ਜਿੱਥੇ ਤਾਰੀਫ ਕਰਨੀ ਚਾਹੀਦੀ ਸੀ Vinesh Phogat ਦੀ, ਉਹਨਾਂ ਨੇ ਤਾਰੀਫ ਕੀਤੀ ਹੈ ਕਿ ਲੀਡਰ ਵਧੀਆ ਸੀ ਤਾਂ ਖਿਡਾਰੀ ਵਧੀਆ ਨਿਕਲੇ ਨੇ।
ਨਹੀਂ, ਟਵੀਟ ਕੀਤਾ ਉਹਨਾਂ ਨੇ ਆਪਣੇ ਆਫਿਸ। ਹਾਂਜੀ। ਹੂੰ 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 ਹਾਂ।
ਇਹ ਜੇ ਮੰਡੀ ਤੋਂ ਹਾਰ ਗਈ ਹੁੰਦੀ ਜਾਂ ਕਾਂਗਰਸ ਤੋਂ ਹੁੰਦੀ, ਉਹਨਾਂ ਨੇ ਤਾਂ ਲਾਪਾ ਕਰ ਦੇਣੀ ਸੀ ਇਸ ਪੂਰੀ ਚੀਜ਼ ਦੀ।
ਹੂੰ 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 ਬਿਲਕੁਲ। ਅ, ਕੰਗਣਾ ਬਾਰੇ ਵੀ, ਕੰਗਣਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮਤਲਬ ਜਿਵੇਂ ਹੁਣ ਉਹਨੇ ਪੋਸਟ ਪਾਈ ਹੈਗੀ ਕਿ ਹਾਂ ਲੀਡਰ ਵਧੀਆ ਨਿਕਲੇ ਨੇ ਤਾਂ ਖਿਡਾਰੀ ਵਧੀਆ ਨਿਕਲੇ ਹੈਗੇ ਨੇ, ਇਸ ਬਾਰੇ ਤੁਸੀਂ ਕੀ ਕਹੋਗੇ? ਮਤਲਬ ਉਹ ਆਪਣੀ ਕੋਈ ਜਿੱਦ ਕੱਢ ਰਹੀ ਹੈਗੀ ਆ ਕੰਗਣਾ?
ਦੇਖੋ,
ਤੁਹਾਨੂੰ ਕੀ ਲੱਗਦਾ ਕਿ ਕੰਗਣਾ ਖੁਸ਼ ਹੋਏਗੀ ਕਿ ਹਾਂਜੀ ਅ, Vinesh Phogat disqualify ਹੋ ਗਈ ਹੈ?
ਖੁਸ਼ ਤਾਂ ਇੱਥੇ ਇਸ ਮੌਕੇ ਤੇ ਕੋਈ ਨਹੀਂ ਹੈਗਾ, ਬਟ ਆਪਣੀ ਖੁਸ਼ੀ ਜ਼ਾਹਿਰ ਕਰਨ ਦਾ, ਆਪਣਾ ਫੇਵਰੇਟਿਜ਼ਮ ਦਿਖਾਉਣ ਦਾ ਇੱਕ ਤਰੀਕਾ ਹੁੰਦਾ।
ਹੂੰ ਹੂੰ
ਹੇਮਾ ਮਾਲਿਨੀ ਵੀ, ਉਹ ਵੀ ਬੀਜੇਪੀ ਵਿੱਚ ਨੇ, ਉਹਨਾਂ ਨੇ ਵੀ ਕੁਝ ਇਸ ਤਰੀਕੇ ਦਾ ਟਵੀਟ ਕੀਤਾ ਜਾਂ ਬਿਆਨ ਦਿੱਤਾ, ਮੈਂ ਹੁਣ ਸੁਣਦਾ ਪਿਆ ਸੀ ਕਿ ਇਹ ਸੀਖ ਲੈਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ ਕਿ ਸੌ ਗ੍ਰਾਮ ਨਾਲ ਕਿੰਨਾ ਫਰਕ ਪੈਂਦਾ।
ਹੂੰ ਹੂੰ
ਇੱਕ ਰੈਸਲਰ ਜਿਹੜੀ ਪਹਿਲਾਂ ਤਾਂ ਤਰਵੰਜਾ ਕਿਲੋ ਦੀ ਕੈਟਾਗਰੀ 'ਚ ਲੜਦੀ ਸੀ Vinesh Phogat, ਉਹਨੇ ਆਪਣਾ ਪੂਰਾ ਕਰੀਅਰ ਤਿੰਨ ਤਿੰਨ ਕੈਟਾਗਰੀ ਵਿੱਚ ਲੜਿਆ ਹਰ ਵਾਰ, ਇਸ ਵਾਰ ਪੰਜਾਹ ਕੈਟਾਗਰੀ ਖੇਡੀ ਹੈ।
ਹੂੰ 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 ਲੜੇ। ਹੂੰ
ਇਹਦੇ ਲਈ ਵੀ ਤੁਹਾਨੂੰ ਸੋਚਣਾ ਚਾਹੀਦਾ ਕਿ ਆ ਨਹੀਂ ਕਿ ਅੱਜ ਮੈਂ ਤਰਵੰਜਾ 'ਚ ਖੇਡ ਰਿਹਾ, ਕੱਲ੍ਹ ਮੈਂ ਆਪਣਾ ਭਾਰ ਘਟਾ ਲਿਆ, ਪੰਜਾਹ ਕਿਲੋ ਕਰ ਲਿਆ ਤਾਂ ਮੈਨੂੰ ਪੰਜਾਹ 'ਚ ਖੜਾਓ। ਪੂਰਾ ਇੱਕ ਹਾਇਰਾਰਕੀ ਹੁੰਦੀ ਹੈ, ਪੂਰਾ ਆਰਡਰ। ਪਹਿਲਾਂ ਤੁਹਾਨੂੰ ਆਪਣੇ ਜ਼ਿਲ੍ਹੇ ਦੇ ਟੌਪ ਰੈਸਲਰਸ ਨੂੰ ਹਰਾਉਣਾ ਪੈਣਾ ਪੰਜਾਹ ਕਿਲੋ 'ਚ, ਫਿਰ ਤੁਹਾਨੂੰ ਆਪਣੇ ਸਟੇਟ ਦੇ ਹਰਾਣੇ ਪੈਣੇ ਨੇ ਟੌਪ ਰੈਸਲਰਸ, ਫਿਰ ਨੈਸ਼ਨਲ ਦੇ ਹਰਾਣੇ ਪੈਣੇ ਨੇ, ਫਿਰ ਵੱਡੇ ਜਿਹੜੇ ਨੈਸ਼ਨਲ ਖਿਡਾਰੀ ਆਏ ਨੇ ਚੁਣੇ ਹੋਏ ਉਹਨਾਂ ਨੂੰ ਹਰਾਉਣਾ ਪੈਣਾ, ਤਾਂ ਤੁਹਾਡੀ ਜਾ ਕੇ ਸਿਲੈਕਸ਼ਨ ਹੁੰਦੀ ਹੈ ਪੰਜਾਹ ਕਿਲੋਗ੍ਰਾਮ ਕੈਟਾਗਰੀ ਵਿੱਚ।
ਹੂੰ ਕਿਵੇਂ ਅ, ਸ- ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਵੇਂ ਮਤਲਬ ਭਾਰ ਕਿਵੇਂ ਓਲੰਪਿਕ ਦੇ ਵਿੱਚ ਭਾਰ ਕਿਵੇਂ ਤੋਲਿਆ ਜਾਂਦਾ ਹੈਗਾ, ਮਤਲਬ ਕਿ ਕਿ ਕੀ ਕੀ ਕੈਟਾਗਰੀ ਹੁੰਦੀ, ਕੀ ਕੀ ਮਤਲਬ ਅ, ਉਹਨਾਂ ਦੇ ਉਹ ਟਾਈਮ ਹੁੰਦਾ ਹੈਗਾ ਜਾਂ ਫਿਰ ਕਿਸੇ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ, ਜਾਂ ਫਿਰ ਇੱਕ ਘੰਟੇ ਪਹਿਲਾਂ ਜਾਂ ਪੰਦਰਾਂ ਮਿੰਟ ਪਹਿਲਾਂ, ਕਿਵੇਂ ਮਤਲਬ ਭਾਰ ਕਿਵੇਂ ਤੋਲਿਆ ਜਾਂਦਾ ਓਲੰ- ਓਲੰਪਿਕ ਦੇ ਵਿੱਚ ਜਿਵੇਂ?
ਹੂੰ ਹੂੰ ਜਿਹੜੀ ਇਹ weight category ਇਦਾਂ ਹੁੰਦੀ ਹੈ, ਹੁਣ Vinesh Phogat ਪੰਜਾਹ ਕਿਲੋ ਕੈਟਾਗਰੀ 'ਚ ਖੇਲ ਰਹੀ ਸੀ, ਪੰਜਾਹ ਕਿਲੋ ਤੋਂ ਘੱਟ ਭਾਰ ਹੋਣਾ ਚਾਹੀਦਾ।
ਹੂੰ ਅੱਛਾ।
ਉਹ ਤਾਂ ਸੌ ਗ੍ਰਾਮ ਦਾ ਮੁੱਦਾ ਛਿੜਿਆ ਨਾ, ਜੇ ਦਸ ਗ੍ਰਾਮ ਵੀ ਵੱਧ ਹੈ ਤਾਂ ਵੀ ਤੁਹਾਨੂੰ ਡਿਸਕੁਆਲੀਫਾਈ ਕਰ ਸਕਦੇ ਨੇ।
ਠੀਕ। ਹਾਂਜੀ ਹਾਂਜੀ। ਅੱਛਾ ਜੀ।
ਪੰਜਾਹ ਕਿਲੋਗ੍ਰਾਮ ਤੁਹਾਡਾ ਭਾਰ ਘੱਟ ਹੋਣਾ ਚਾਹੀਦਾ ਹੈ। ਹੁਣ ਜਿਸ ਦਿਨ ਮੁਕਾਬਲਾ ਹੈ, ਮੰਨ ਲਓ ਕੱਲ੍ਹ ਉਹਨਾਂ ਨੇ ਤਿੰਨ ਮੈਚ ਖੇਡੇ, ਤਿੰਨੋਂ ਜਿੱਤੇ, ਇੱਕ ਮੁਕਾਬਲਾ ਉਹਨਾਂ ਦਾ ਇੱਕ weight ਕੱਲ੍ਹ ਹੋਇਆ, ਤੀਹ ਮਿੰਟ ਉਹਨਾਂ ਨੂੰ ਲਗਾਤਾਰ ਕਦੋਂ ਵੀ ਆ ਸਕਦੇ, ਆਪਣਾ weight ਤੋਂ weight ਉਹਨਾਂ ਦਾ ਤੋਲਿਆ ਜਾਊਗਾ।
ਹੂੰ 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 ਹੂੰ
ਜਿਹੜੇ ਅਧਿਕਾਰੀ ਨੇ ਉਹ ਬਕਾਇਦਾ ਵੀਡੀਓ ਰਿਕਾਰਡਿੰਗ ਕਰਦੇ ਆ, ਪੂਰਾ ਡੇਟਾ ਕੰਪਿਊਟਰ ਤੇ ਚੜ੍ਹਦਾ।
ਹੂੰ ਹੂੰ
ਕੁਝ ਬੰਦੇ ਹੁਣ ਆ ਵੀ, ਜੇ ਆਪਾਂ ਵਿਪਕਸ਼ ਦੀ ਗੱਲ ਕਰੀਏ ਜਿਹੜਾ ਹੈਗਾ, ਉਹ ਤਾਂ ਇਹ ਵੀ ਕਹਿੰਦਾ ਹੋਣਾ ਕਿ ਸਰਕਾਰ ਨਹੀਂ ਚਾਹੁੰਦੀ ਸੀ ਕਿ ਜਾਂ ਜਿਹੜੇ ਨਾਮ ਵਿੱਚ ਉੱਠਦਾ ਸੀ ਬ੍ਰਿਜ ਭੂਸ਼ਣ ਦਾ, ਕਿ ਉਹਨਾਂ ਨੇ ਵਿੱਚੋਂ ਕੋਈ ਗੇਮ ਗੂਮ ਘੁਮਾਤੀ ਹੋਣੀ ਹੈ।
ਹਾਂਜੀ, ਕਮੈਂਟ ਪੜ੍ਹੇ ਕਈ ਮੈਂ, ਕਹਿੰਦੇ ਰੰਗਾ ਬਿੱਲਾ ਮਿਲੇ ਹੋਏ ਨੇ।
ਬਿਲਕੁਲ ਬਿਲਕੁਲ, ਉਹ ਫਿਰ ਉਹੀ ਨਾ ਕਿ ਕੋਈ ਕਹਿੰਦਾ ਗੇਮ
ਨਹੀਂ, ਕਈ ਮਤਲਬ ਕਮੈਂਟ ਮਾਰ ਰਹੇ ਕਿ ਪੋਸਟਾਂ ਦੇ ਥੱਲੇ, ਕਈ social media ਵਾਇਰਲ ਹੁੰਦੀਆਂ ਪਈਆਂ, ਜਿਹਦੇ ਨੀਚੇ ਲਿਖਿਆ ਆਉਂਦਾ ਪਿਆ ਕਿ ਰੰਗਾ ਬਿੱਲਾ ਮਿਲੇ ਹੋਏ ਨੇ।
ਹਾਂ,
ਰੰਗਾ ਬਿੱਲਾ ਕੌਣ, ਮਤਲਬ ਕਿਹਨਾਂ ਕਿਹਨਾਂ ਵੱਲ ਇਸ਼ਾਰਾ ਕੀਤਾ ਜਾ ਰਿਹਾ ਤੁਹਾਡੇ ਹਿਸਾਬ ਦੇ ਨਾਲ?
ਇਹ ਤਾਂ ਹੁਣ ਜਨਤਾ ਵੱਧ ਸਿਆਣੀ ਆ, ਅਸੀਂ ਇਸ ਮਾਮਲੇ ਬਹਰਹਾਲ ਇਹ ਪੋਲੀਟੀਕਲ ਇਸ਼ੂ ਨਾਲੋਂ ਜਾਂ ਇੱਕ ਦੂਸਰੇ ਦੇ ਖਿਲਾਫ ਜਾਂ ਅਗੇਂਸਟ ਬੋਲਣ ਨਾਲੋਂ ਇਹ ਮਾਮਲਾ ਬਹੁਤ ਵੱਡਾ ਹੈ, ਕਿਉਂਕਿ ਹੁਣ ਦੋ ਹਜ਼ਾਰ ਅਠਾਈ ਵਿੱਚ ਅਗਲੇ ਓਲੰਪਿਕਸ ਆਉਣੇ ਨੇ।
ਹੂੰ ਹੂੰ ਚਾਰ ਸਾਲ ਬਹੁਤ ਨੇ, ਮਤਲਬ ਬਹੁਤ ਲੰਬੇ ਲੰਬਾ ਸਮਾਂ ਹੈ ਚਾਰ ਸਾਲ, ਠੀਕ ਹੈ ਨਾ, ਕਿ ਕਿਸੇ ਮਤਲਬ ਖਿਡਾਰੀ ਹੁਣ ਅੱਜ ਉਹ ਮਤਲਬ ਜਿੱਥੇ ਪਹੁੰਚੀ ਹੈਗੀ, ਕੱਲ੍ਹ ਨੂੰ ਉਹ 'ਚ ਮਤਲਬ ਉੱਦਾਂ ਦੀ ਉਹਦੀ ਪੋਜੀਸ਼ਨ ਰਵੇ, ਉੱਦਾਂ ਦੀ ਉਹ 'ਚ ਤਾਕਤ, ਮਤਲਬ ਕਈ ਚੀਜ਼ਾਂ ਹੋ ਸਕਦੀਆਂ ਨੇ।
ਚਾਰ ਸਾਲ ਉਹੀ ਮੇਨਟੇਨ ਰੱਖਣਾ ਬਹੁਤ ਲੰਮਾ ਸਮਾਂ। ਹੂੰ ਬਿਲ ਸੌ ਚੀਜ਼ਾਂ ਹੋ ਜਾਂਦੀਆਂ, ਬੰਦੇ ਦੀ ਨਿਗਾਹ ਉਮਰ ਦੇ ਹਿਸਾਬ ਨਾਲ ਨਿਗਾਹ ਕਮਜ਼ੋਰ ਹੋਣ ਲੱਗ ਜਾਂਦੀ ਹੈ, ਬੰਦੇ ਦੇ ਮਸਲਸ ਵੀਕ ਹੋ ਜਾਂਦੇ ਆ।
ਨਹੀਂ, ਵੈਸੇ ਤਾਂ ਅਜੇ ਉਹਦੀ ਇੰਨੀ ਜ਼ਿਆਦਾ ਉਮਰ ਨਹੀਂ ਹੈਗੀ, ਪਰ ਫਿਰ ਫਿਰ ਵੀ।
ਨਹੀਂ, ਇੱਕ ਗੱਲ ਕਰਦਾ, ਹੁਣ ਅਸੀਂ ਦੇਖਿਆ ਜਵਾਕ ਪੰਜਵੀਂ ਛੇਵੀਂ ਦਾ ਜਵਾਕ ਨੂੰ ਐਨਕ ਲੱਗੀ ਹੋਈ ਹੈ।
ਹਾਂ, ਇਹ ਤਾਂ ਗੱਲ ਹੈ।
ਪੰਜਵੀਂ ਛੇਵੀਂ ਦਾ ਜਵਾਕ ਫੋਨ ਬਾਅਦ ਚਲਾਉਂਦਾ, ਉਹਨੂੰ ਐਨਕ ਲੱਗੀ ਹੋਈ ਹੈ। ਹਾਲਾਂਕਿ ਇਹ ਬੰਦਿਆਂ ਦੀ ਖੁਰਾਕਾਂ ਵਧੀਆ, ਟ੍ਰੇਨਿੰਗ ਵਧੀਆ, ਫੋਗਾਟ ਫੈਮਿਲੀ ਸਭ ਨੂੰ ਪਤਾ, ਦੰਗਲ ਫਿਲਮ ਆਈ ਆ, ਉਹਨਾਂ ਦੇ ਤਾਊ ਮਹਾਵੀਰ ਸਿੰਘ ਫੋਗਾਟ, ਉਹਨਾਂ ਨੇ ਕਿੰਨਾ ਕੁਛ ਕੀਤਾ, ਪੂਰੀ ਫਿਲਮ ਬਣ ਗਈ ਹੈ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
ਹਾਂ, ਜਿਵੇਂ ਅਭੀ ਪਹਿਲਾਂ ਗੱਲ ਕਰ ਰਹੇ ਸੀ, ਜੇ ਅੱਜ ਉਹਨਾਂ ਦੇ ਮੁਕਾਬਲਾ ਤਾਂ ਅੱਜ ਸਵੇਰੇ ਉਹਨਾਂ ਦਾ ਤੀਹ ਮਿੰਟ ਲਗਾਤਾਰ ਜਿੰਨੀ ਮਰਜ਼ੀ ਵਾਰ ਉਹਨਾਂ ਨੂੰ ਉਸ ਭਾਰ ਤੋਲਣ ਵਾਲੇ ਸਕੇਲ ਤੇ ਚੜਾਇਆ ਜਾਵੇਗਾ ਕਿ weight ਹੋਵੇਗਾ, ਉਸ ਤੋਂ ਥੱਲੇ ਹੋਣਾ ਚਾਹੀਦਾ weight।
ਹੂੰ ਹੂੰ ਹੂੰ
ਹੁਣ ਅੱਜ ਫੇਰ ਮੁਕਾਬਲਾ ਸੀਗਾ, ਅੱਜ ਸਵੇਰੇ ਫੇਰ weight ਤੋਲਿਆ ਤਾਂ ਉਹ ਆ ਗਿਆ ਫਿਰ ਤੋਂ ਸੌ ਗ੍ਰਾਮ ਉੱਪਰ।
ਉਹ ਕਹਿੰਦੇ ਮਤਲਬ ਮੈਂ ਪੜ੍ਹਿਆ ਸੀਗਾ ਕਿ Final ਦੇ ਵਿੱਚ ਤੁਹਾਨੂੰ ਪੰਦਰਾਂ ਮਿੰਟ ਦਾ ਸਮਾਂ ਮਿਲਦਾ। ਤੇ ਹਾਂ,
ਹਾਂ, ਪੰਦਰਾਂ ਮਿੰਟ, ਕਿਉਂਕਿ ਜੇ ਆਪਾਂ ਇਸ ਓਲੰਪਿਕ ਤੋਂ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਐਵੇਂ ਹੁੰਦਾ ਸੀ ਇੱਕੋ ਦਿਨ ਵਿੱਚ ਸਾਰੇ ਮੁਕਾਬਲੇ ਹੋ ਜਾਂਦੇ ਸੀ। ਜੇ ਤੁਸੀਂ ਅੱਜ ਤੁਹਾਡਾ ਸਵੇਰੇ ਮੰਨ ਲਓ
ਕਹਿੰਦੇ ਕੁੜੀ ਨੇ ਵਾਲ ਵੀ ਕੱਟ ਦਿੱਤੇ ਆਪਣੇ ਸਾਰੇ, ਮਤਲਬ ਭਾਰ ਘਟਾਉਣ ਦੇ ਲਈ।
ਵਾਲ ਤੱਕ ਕੱਟ ਦਿੱਤੇ, ਕੁਛ ਤਾਂ ਇਹ ਵੀ ਕਹਿ ਰਹੇ ਨੇ ਕਿ ਖੂਨ ਤੱਕ ਬੋਡੀ ਚੋਂ ਕੱਢਿਆ, ਸਾਰੀ ਰਾਤ ਸੁੱਤੀ ਨਹੀਂ, ਪਾਣੀ ਨਹੀਂ ਪੀਤਾ, ਕਿ ਪਾਣੀ ਵੀ ਪੀ ਲਿਆ ਜਾਵੇ ਤਾਂ weight ਵੱਧ ਜਾਂਦਾ, ਪਾਣੀ ਨਹੀਂ ਪੀਤਾ, ਐਕਸਰਸਾਈਜ਼ ਕਰਦੀ ਰਹੀ।
ਅੱਛਾ।
ਜਿਹੜੇ ਅਸੀਂ ਸ਼ਾਇਦ ਸਰਦੀਆਂ ਵਿੱਚ ਵੀ ਮੋਟੇ ਕੱਪੜੇ ਪਾ ਕੇ ਨਹੀਂ ਫਿਰਦੇ, ਉਹ ਕੱਪੜੇ ਪਾ ਕੇ ਉਹਨੇ ਸਾਈਕਲਿੰਗ ਕੀਤੀ ਹੈ, ਦੌੜਾਂ ਲਾਈਆਂ, ਰੱਸਾ ਟੱਪੀ ਹੈ ਕਿ ਕਿਸੇ ਤਰੀਕੇ weight ਘਟਾਇਆ ਜਾ ਸਕੇ।
ਹੂੰ ਅੱਛਾ।
ਬਟ ਮੈਂ ਇੱਕ ਜਗ੍ਹਾ ਹੋਰ ਪੜ੍ਹਿਆ, ਉਹਦੇ ਸ਼ਾਇਦ ਨਿਊਟ੍ਰੀਸ਼ਨਿਸਟ ਹੀ ਕਹਿ ਰਹੇ ਸੀ ਜਾਂ ਕੋਚ, ਕਿ ਕੱਲ੍ਹ ਦੇ ਮੁਕਾਬਲੇ ਤੋਂ ਪਹਿਲਾਂ ਉਹਨਾਂ ਦਾ weight ਸੀਗਾ ਉਣੰਜਾ ਕਿਲੋ ਸੱਤ ਸੌ ਗ੍ਰਾਮ।
ਅਚਾਨਕ ਮਤਲਬ ਇੱਕ ਰਾਤ ਵਿੱਚ ਤਿੰਨ ਕਿਲੋ ਵੱਧ ਗਿਆ।
ਉਹ ਬਾਡੀ, ਕਿਉਂਕਿ ਉਹੀ ਨਾ, ਉਹ ਕੈਟੇਗਰੀ ਕਿਹੜੀ ਖੇਡਦੇ ਰਹੇ ਨੇ, ਤਰਵੰਜਾ ਕਿਲੋ ਤੋਂ ਉੱਪਰ ਦੀ ਖੇਡਦੇ ਰਹੇ ਨੇ ਤਾਂ ਅੰਡਰ ਤਰਵੰਜਾ ਖੇਡਦੇ ਰਹੇ ਆ।
ਹੂੰ ਹੂੰ ਹੂੰ
ਇੱਕੋ ਦਮ ਬਾਡੀ ਨੂੰ ਜਦੋਂ ਆਪਾਂ ਘਟਾ ਲੈਂਦੇ ਹਾਂ, ਬਾਡੀ ਨੇ ਆਪਣੇ ਹਿਸਾਬ ਨਾਲ ਤਾਂ ਰਿਐਕਟ ਕਰਨਾ ਹੀ ਆ। ਆਪਾਂ ਕਹਿੰਦੇ ਹਾਂ ਕਿਸੇ ਸੁੱਕੇ ਬੰਦੇ ਨੂੰ ਜਿੰਨਾ ਮਰਜ਼ੀ ਖਾ ਲਵੇ ਉਹਦੇ ਸਰੀਰ ਨੂੰ ਨਹੀਂ ਲੱਗਦਾ।
ਹੂੰ ਨਹੀਂ ਲੱਗਦਾ।
ਕੋਈ ਮਾੜਾ ਮੋਟਾ ਬੰਦਾ ਹਲਕੇ ਫੁਲਕਾ ਪਾਣੀ ਵੀ ਗਲਾਸ ਵੱਧ ਪੀ ਲਵੇ, ਉਹਦਾ weight ਉੱਪਰ ਥੱਲੇ ਹੋ ਜਾਂਦਾ।
ਹਾਂ।
ਇਹ ਹਰ ਬਾਡੀ ਦਾ ਡਿਫਰੈਂਸ ਹੈਗਾ। ਉਹ ਕਹਿੰਦੇ ਬੀਤੇ ਦਿਨ ਖੇਡਣ ਤੋਂ ਪਹਿਲਾਂ ਉਣੰਜਾ ਇਸ਼ਾਰੀਆ ਸੱਤ ਕਿਲੋ, ਹੁਣ ਜਦੋਂ ਮੈਚ ਤਿੰਨ ਖੇਡੇਗੀ, ਕੁਛ ਤਾਂ ਬੰਦੇ ਨੇ ਖਾਣਾ ਨਾ, ਇਹ ਤਾਂ ਹੈ ਨਹੀਂ ਭੁੱਖੇ ਭਾਣੇ ਕੱਲ੍ਹ ਦਾ ਇੰਨਾ ਵੱਡਾ ਮੁਕਾਬਲਾ, ਜ਼ੋਰ ਲਾਣਾ, ਉਸ ਤੋਂ ਪਹਿਲਾਂ ਟ੍ਰੇਨਿੰਗ ਕਰਨੀ ਹੈ, ਸਾਰਾ ਕੁਝ ਕਰਨਾ।
ਜ਼ੋਰ ਵੀ ਲਾਉਣਾ ਕੱਲ੍ਹ।
ਜੇ ਉਹ ਮੈਚ ਮੰਨ ਲਓ ਪੰਜ ਸੱਤ ਮਿੰਟ, ਦਸ ਮਿੰਟ, ਜਿੰਨਾ ਵੀ ਦੇਰ ਚੱਲਦਾ, ਪੂਰੀ ਜ਼ੋਰ ਅਜਮਾਇਸ਼ ਪੂਰੀ ਹੋਣੀ ਹੈ।
ਹੂੰ।
ਉਹਨੇ ਮਾੜਾ ਮੋਟਾ ਕੁਝ ਖਾ ਲਿਆ ਹੋਣਾ ਮੀਲ, ਉਹੀ ਉਣੰਜਾ ਤੋਂ ਤਰਵੰਜਾ ਕਿਲੋ ਪਹੁੰਚ ਗਿਆ। ਘਟਾਉਂਦੇ ਘਟਾਉਂਦੇ ਸਾਰੀ ਰਾਤ ਕਰਦੇ ਕਰਦੇ ਬਾਡੀ ਨੇ ਆਪਣੇ ਵੱਲੋਂ ਵੱਖਰੇ ਤਰੀਕੇ ਰਿਐਕਟ ਕਰ ਦਿੱਤਾ ਨਾ।
ਮਤਲਬ ਚਾਰ ਕਿਲੋ ਖਾ ਲਿਆ ਇੱਕ ਇੱਕ ਰਾਤ ਦੇ ਵਿੱਚ।
ਜਿਵੇਂ ਮੈਂ ਦੱਸਿਆ, ਹਰ ਬੰਦੇ ਦੀ ਬਾਡੀ ਵੱਖਰਾ ਰਿਐਕਟ ਕਰਦੀ ਹੈ। ਤਾਂ ਉਹਨਾਂ ਦੇ ਨਿਊਟ੍ਰੀਸ਼ਨਿਸਟ ਦਾ ਬਿਆਨ ਸੀਗਾ ਜਿਹੜਾ ਚੱਲ ਰਿਹਾ social media ਤੇ। ਤੇ ਹੁਣ ਤੁਸੀਂ ਦੇਖੋ, ਇਹ ਐਦਾਂ ਨਹੀਂ ਹੋਇਆ ਕਿ ਪਹਿਲੀ ਵਾਰ weight ਵੱਧ ਗਿਆ, ਐਦਾਂ ਹੁੰਦੇ ਰਹਿੰਦਾ।
ਅੱਛਾ।
ਦੋ ਹਜ਼ਾਰ ਚੌਦਾਂ ਪੋਲੈਂਡ ਵਿੱਚ ਮੈਰੀ ਕੌਮ ਇੰਡੀਆ ਦੀ ਬਹੁਤ ਵੱਡੀ ਬਾਕਸਰ ਨੇ, ਉਹਨਾਂ ਨਾਲ ਵੀ ਇਹੀ ਹੋਇਆ ਸੀ।
ਹੂੰ। ਹੂੰ ਹੂੰ। ਅੱਛਾ।
ਮੈਚ ਤੋਂ ਇੱਕ ਰਾਤ ਪਹਿਲਾਂ ਉਹਨਾਂ ਦਾ weight ਦੋ ਕਿਲੋ ਜ਼ਿਆਦਾ ਸੀ।
ਹੂੰ।
ਸਾਰੀ ਰਾਤ ਐਕਸਰਸਾਈਜ਼ ਕੀਤੀ, ਸਾਰਾ ਕੁਝ ਕੀਤਾ, weight ਘਟਾ ਲਿਆ। ਹੁਣ ਹਰ ਬੰਦੇ ਦੀ ਬਾਡੀ ਵੱਖਰੇ ਤਰੀਕੇ ਰਿਐਕਟ ਕਰਦੀ ਹੈ। ਉਹਨਾਂ ਨੂੰ ਇਹ ਵੀ weight ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਵਾਲ ਕਟਾਏ, ਪਾਣੀ ਨਹੀਂ ਪੀਤਾ।
ਪਰ ਫਾਈ Final 'ਚ ਆ ਕੇ ਬ ਪੂਰੀ ਹਿੰਦੁਸਤਾਨ, ਪੂਰਾ ਭਾਰਤ ਨਿਰਾਸ਼ ਬੈਠਾ ਪਿਆ ਸਵੇਰ ਦੀ ਜਦੋਂ ਦੀ ਇਹ ਖਬਰ ਆਈ ਹੈਗੀ ਹੈ ਕਿ ਸਾਰੇ ਮਤਲਬ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੁੱਸਾ ਕੋਈ ਕਿਸੇ 'ਤੇ ਕੱਢ ਰਿਹਾ, ਕੋਈ ਕਿਸੇ 'ਤੇ ਕੱਢ ਰਿਹਾ ਹੈਗਾ ਆ, ਠੀਕ ਨਾ।
ਬਿਲਕੁਲ। ਹੂੰ ਹੂੰ ਹੂੰ
ਕੋਈ ਪੋਲੀਟੀਕਲ ਦੱਸ ਰਿਹਾ ਹੈਗਾ ਕਿ ਹਾਂ ਐਂਗਲ ਦੇ ਰਹੇ ਨੇ ਹੈ ਕਿ ਹਾਂ ਵੀ ਪੋਲੀਟੀਕਲ ਮੁੱਦੇ ਵਿੱਚ ਇਹਨੂੰ ਮਤਲਬ ਜਿਵੇਂ ਬ੍ਰਿਜ ਭੂਸ਼ਣ ਦੇ ਨਾਲ ਤੁਹਾਨੂੰ ਪਤਾ ਭਲਵਾਨਾਂ ਦਾ ਮਸਲਾ ਚੱਲਦਾ ਪਿਆ ਹੈਗਾ, ਠੀਕ ਹੈ ਨਾ, ਕੋਈ ਉਹ ਉਹ ਐਂਗਲ ਦੇ ਵਿੱਚ ਲੈ ਕੇ ਜਾ ਰਹੇ ਨੇ, ਠੀਕ ਹੈ ਨਾ।
ਐਂਗਲ ਦੇ ਰਿਹਾ ਨੂੰ ਪੋਲੀਟੀਕਲ ਦੇ ਰਿਹਾ। ਬਿਲਕੁਲ ਬਿਲਕੁਲ, ਹਾਂ। ਹੂੰ ਹੂੰ
ਅਤੇ ਆਪਣੇ ਰਾਹੁਲ ਗਾਂਧੀ ਜੀ, ਉਹਨਾਂ ਨੇ ਵੀ ਇਸ 'ਤੇ ਟਵੀਟ ਕੀਤਾ ਹੈਗਾ, ਹੌਸਲਾ ਅਫਜ਼ਾਈ ਕੀਤੀ ਹੈਗੀ ਹੈ।
ਹੂੰ ਹੂੰ
ਕਈ ਹੋਰ ਵੱਡੇ ਵੱਡੇ ਲੀਡਰਾਂ ਨੇ, ਸੰਜੇ ਸਿੰਘ ਹੋਣਾ ਨੇ ਵੀ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਹੈਗੀ ਹੈ।
ਹੂੰ ਹੂੰ ਹੂੰ
ਤਾਂ ਇੱਥੇ ਇੱਕ ਗੱਲ ਹੋਰ ਹੈ ਕਿ ਜਿਵੇਂ ਦੱਸਿਆ ਜਾ ਰਿਹਾ, ਮਤਲਬ ਹੈ ਦੱਸਿਆ ਨਹੀਂ ਜਾ ਰਿਹਾ, ਹੈਗਾ ਹੀ ਹੈ ਕਿ I O C International Olympic Committee ਦੇ ਪ੍ਰਧਾਨ ਨੇ ਨੀਤਾ ਅੰਬਾਨੀ ਜੀ, ਉਹ ਵੀ ਨਹੀਂ ਕੁਝ ਕਰ ਸਕਦੇ ਹੈਗੇ ਕਿ ਹਾਂ ਵੀ ਕਿਸੇ ਨੂੰ ਸਿਫਾਰਸ਼ ਲਗਾ ਦੇਣ, ਕੋਈ ਲੈਟਰ, ਕੋਈ ਮੇਲ ਕੁਝ ਕਰ ਦੇਣ, ਤਾਂ ਜਿਹਦੇ ਕਰਕੇ ਉਹ ਅੱਜ ਦਾ ਜਿਹੜਾ ਸ Final ਸੀਗਾ ਸਾਢੇ ਗਿਆਰਾਂ ਵਜੇ ਜਿਹੜਾ ਹੋਣਾ ਸੀਗਾ ਲਗਭਗ, ਤਾਂ ਉਹ ਖੇਡ ਸਕੇ vinesh phogat.
ਹੂੰ ਨਹੀਂ, ਇੱਦਾਂ ਨਾ ਜੇ ਇੱਕ ਨੂੰ ਫੇਵਰਟਿਜ਼ਮ ਕੀਤਾ, ਕੱਲ੍ਹ ਨੂੰ ਹਰ ਇੱਕ ਨੂੰ ਕਰਨਾ ਪੈਣਾ ਫਿਰ। ਜੇ ਅੱਜ ਮੰਨ ਲਈਏ ਉਹਦੇ ਮੈਂਬਰ ਹੈਗੇ ਨੇ, ਤਾਂ ਉਸ ਕਮੇਟੀ ਦੀ ਇਹ ਤਾਂ ਹੈ ਨਹੀਂ ਇਕੱਲੇ ਨੀਤਾ ਅੰਬਾਨੀ ਮੈਂਬਰ ਨੇ, ਹੋਰ ਮੁਲਕਾਂ ਦੇ ਲੋਕ ਵੀ ਮੈਂਬਰ ਹੋਣਗੇ।
ਹੂੰ ਹੂੰ। ਹਾਂ।
ਜਦ ਅੱਜ ਅਸੀਂ ਸਾਡੇ ਉਮੀਦਾਂ ਜੁੜੀਆਂ ਸੀ, ਸਾਡੇ ਸਿੰਪਥੀਜ਼ ਜੁੜੀਆਂ ਸੀ Vinesh Phogat ਨਾਲ, ਕਿਉਂਕਿ ਜੋ ਉਹਨਾਂ ਦਾ ਕਰੀਅਰ ਗ੍ਰਾਫ ਰਿਹਾ ਹੈ, ਬਹੁਤ ਮੈਡਲ ਜਿੱਤੇ ਵੀ ਨੇ, ਬਹੁਤ ਯੰਗ ਏਜ ਤੋਂ ਖੇਡਣਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ।
ਜੇ ਇੱਕ ਨੂੰ ਅਸੀਂ ਫੇਵਰਟਿਜ਼ਮ ਕਰਤਾ ਤਾਂ ਹੋ ਸਕਦਾ ਕੱਲ੍ਹ ਨੂੰ ਕੋਈ ਹੋਰ ਉੱਠ ਕੇ ਕਹਿ ਦੇਵੇ, ਜਿਵੇਂ ਹਾਕੀ 'ਚ ਹੋਇਆ।
ਹੂੰ।
ਹਾਕੀ 'ਚ ਕੱਲ੍ਹ ਜਦੋਂ ਅਸੀਂ ਜਰਮਨੀ ਤੋਂ ਮੈਚ ਹਾਰ ਗਏ, ਆਖਰੀ ਮੂਮੈਂਟ ਤੱਕ ਲੱਗਦਾ ਰਿਹਾ ਸੀ ਡਰਾਅ ਕਰਾ ਕੇ ਮੈਚ ਪੈਨਲਟੀ ਸ਼ੂਟ ਆਊਟ ਤੱਕ ਲੈ ਕੇ ਜਾ ਸਕਦੇ ਹਾਂ।
ਹੂੰ।
ਜਦੋਂ ਮੈਚ ਉਹਨਾਂ ਦਾ ਮੁੱਕਿਆ ਤੇ ਕਮੈਂਟੇਟਰਸ ਉੱਥੇ ਕਹਿ ਰਹੇ ਨੇ, ਜਿਹੜੇ ਬੰਦੇ ਨੂੰ ਰੈੱਡ ਕਾਰਡ ਦਿੱਤਾ ਗਿਆ ਸੀ ਉਹਦੇ ਕਰਕੇ ਅਸੀਂ ਹਾਰ ਗਏ, ਜਾਂ ਜੇ ਉਹ ਖੇਡਦਾ ਤਾਂ ਅਸੀਂ ਜਿੱਤ ਜਾਂਦੇ। ਤਾਂ ਫਿਰ ਜਦੋਂ
ਰੈੱਡ ਰੈੱਡ ਕਾਰਡ ਦੀ ਗੱਲ ਕਰੀਏ, ਚਲੋ Vinesh Phogat ਤੋਂ ਥੋੜ੍ਹਾ ਸਾਈਡ 'ਤੇ ਮਸਲਾ ਲੈ ਕੇ ਜਾਂਦੇ ਹਾਂ, ਹਾਕੀ ਵਾਲੀ ਸਾਈਡ 'ਤੇ।
ਹੂੰ
ਰੈੱਡ ਕਾਰਡ ਮਤਲਬ ਜੇ ਇੱਕ ਵਾਰੀ ਮਤਲਬ ਰੈੱਡ ਕਾਰਡ ਮਿਲ ਗਿਆ ਤਾਂ ਮਤਲਬ ਪੂਰਾ ਟੂਰਨਾਮੈਂਟ ਨਹੀਂ ਖੇਡ ਸਕਦਾ ਜਾਂ ਫਿਰ ਇੱਕ ਮੈਚ ਨਹੀਂ ਖੇਡ ਸਕਦਾ?
ਨਹੀਂ, ਅਗਲੇ ਮੈਚ ਦਾ ਬੈਨ ਲੱਗ ਜਾਂਦਾ। ਜਿਵੇਂ ਫੁੱਟਬਾਲ 'ਚ ਵੀ ਹੁੰਦਾ ਇਹ, ਫੁੱਟਬਾਲ 'ਚ, ਹਾਕੀ 'ਚ, ਜਿਹੜੀ ਇੱਦਾਂ ਦੀ ਟੀਮ ਸਪੋਰਟ, ਕ੍ਰਿਕਟ ਵਿੱਚ ਵੀ ਹੁੰਦਾ। ਜੇ ਤੁਸੀਂ ਲਗਾਤਾਰ ਇੱਕੋ ਹੀ, ਉਹਨੂੰ ਗੁਨਾਹ ਨਹੀਂ, ਉਹਨੂੰ ਆਫੈਂਸ ਕਹਿ ਦਿੰਦੇ ਆ। ਬੰਦਾ ਕਿਸੇ ਬੰਦੇ ਨਾਲ ਭਿੜ ਗਿਆ, ਪਹਿਲਾ ਮੈਚ ਫੀਸ ਫਾਈਨ ਲੱਗਦਾ ਕਿ ਤੁਹਾਡੇ ਮੈਚ ਤੋਂ ਕੁਛ ਪੈਸਾ ਕੱਟ ਲਿਆ ਜਾਊਗਾ।
ਹੂੰ ਹੂੰ
ਦੁਬਾਰਾ ਫੇਰ ਕਰਦਾ, ਫੇਰ ਜੇ ਪਹਿਲਾਂ ਪੰਜਾਹ ਪਰਸੈਂਟ ਕੱਟੀ ਹੈ, ਫਿਰ ਪਝੱਤਰ ਪਰਸੈਂਟ ਕਰ ਦਿੰਦੇ ਨੇ।
ਹੂੰ ਹੂੰ
ਜੇ ਬੰਦਾ ਉਹੀ ਚੀਜ਼ ਤੀਜਾ ਆਫੈਂਡ ਦੁਬਾਰਾ ਰਿਪੀਟ ਕਰੇ, ਫਿਰ ਉਹ 'ਤੇ ਬੈਨ ਲੱਗਦਾ, ਕਿਉਂਕਿ ਉਹ ਇਹ ਤਾਂ ਹੈ ਨਹੀਂ ਉਹਨੂੰ ਕਹਿ ਦੋਗੇ ਭਾਈ ਤੈਨੂੰ ਅਸੀਂ ਹੁਣ ਕੱਲ੍ਹ ਤੋਂ ਖਿਡਾਉਣਾ ਨਹੀਂ।
ਹੂੰ
ਕੁਛ ਉਹਨਾਂ ਨੇ ਇੱਕ ਵਾਰਨਿੰਗ ਜਿਹਨੂੰ ਕਹਿ ਦਿੰਦੇ ਨੇ, ਉਹ ਦਿੰਦੀ ਹੁੰਦੀ ਹੈ।
ਹੂੰ ਹੂੰ
ਬਾਕੀ ਫੁੱਟਬਾਲ 'ਚ ਹੁੰਦਾ, ਯੈਲੋ ਕਾਰਡ ਪਹਿਲਾਂ ਦਿੱਤਾ ਜਾਂਦਾ, ਬੰਦਾ ਬਾਹਰ ਬਹਿ ਜਾਂਦਾ ਜਾ ਕੇ, ਉਹ ਅਗਲਾ ਮੈਚ ਖੇਡ ਸਕਦਾ।
ਹੂੰ।
ਦੋ ਯੈਲੋ ਕਾਰਡ ਮਿਲ ਜਾਣ, ਉਹ ਉਸ ਤੋਂ ਅਗਲਾ ਮੈਚ ਨਹੀਂ ਖੇਡ ਸਕਦਾ। ਰੈੱਡ ਕਾਰਡ ਵਿੱਚ ਵੀ ਆਹੀ ਹੁੰਦਾ, ਇੱਕ ਰੈੱਡ ਕਾਰਡ ਮਿਲ ਗਿਆ, ਫਿਰ ਉਹ ਬੰਦਾ ਅਗਲੇ ਮੈਚ ਵਾਸਤੇ ਬਾਹਰ ਹੋ ਗਿਆ।
social media 'ਤੇ ਕਈ ਪੋਸਟਾਂ ਦੇ ਵਿੱਚ ਨੀਚੇ ਕਮੈਂਟ ਆਏ, ਕੁਝ ਕੁ ਬੰਦੇ ਕਹਿੰਦੇ ਕਿ ਹਾਕੀ ਦੇਖਦਾ ਹਾਕੀ ਦਾ ਮੈਚ ਦੇਖ ਕੇ ਦਿਲ ਬੜਾ ਦੁਖਿਆ, ਪਰ ਜਦੋਂ ਉਸ ਤੋਂ ਬਾਅਦ ਅਸੀਂ Vinesh Phogat ਦਾ ਮੈਚ ਦੇਖਿਆ ਤਾਂ ਚਲੋ ਇੱਕ ਉਮੀਦ ਜਾਗੀ ਕਿ ਚਲੋ ਗੋਲਡ ਤਾਂ ਹੁਣ ਕੁੜੀ ਲੈ ਆਊਗੀ, ਜਿਵੇਂ ਦੀ ਉਹ ਪਰਫੋਰਮੈਂਸ ਦੇ ਰਹੀ ਸੀ।
ਹੂੰ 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 ਹੂੰ
ਪਰ ਸਵੇਰੇ ਜਿਵੇਂ ਖਬਰ ਆਈ, ਫੇਰ ਕਹਿੰਦੇ ਦਿਲ ਦਿਲ ਟੁੱਟ ਗਿਆ ਸਾਰਿਆਂ ਦਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਤਾਂ ਕਈ ਮਤਲਬ ਪੂਰੇ ਪੰਜਾਬੀ, ਪੰਜਾਬ ਦੀ ਕੁੜੀ ਹੈਗੀ ਇੱਕਦਮ, ਹਰਿਆਣਾ ਪੰਜਾਬ ਮਤਲਬ ਇਕੱਠਾ ਹੀ ਸੀਗਾ, ਇੱਕੋ ਹੀ ਹੈ ਹੁਣ।
ਹਰਿਆਣਾ ਪੰਜਾਬ ਇੱਕੋ ਹੀ ਹੈ, ਪੂਰੇ ਸਾਡੇ ਭਾਰਤ ਦੀ ਕੁੜੀ ਹੈ।
ਹਾਂਜੀ, ਭਾਰਤ ਦੀ ਕੁੜੀ ਹੈਗੀ ਆ। ਤਾਂ ਕਈ ਮਤਲਬ ਜ਼ਿਆਦਾਤਰ ਮੈਨੂੰ ਲੱਗਦਾ ਪੰਜਾਬੀਆਂ ਦਾ ਦਿਲ ਜ਼ਿਆਦਾ ਟੁੱਟਿਆ ਹੈਗਾ ਆ।
ਬਿਲਕੁਲ ਟੁੱਟਿਆ, ਕਿਉਂਕਿ ਕੁਸ਼ਤੀ ਜਦੋਂ ਇੱਦਾਂ ਦਾ ਕੋਈ ਵਾਇਲੈਂਟ ਖੇਡ ਆਉਂਦੀ ਨਾ, ਜਿੱਥੇ ਜ਼ੋਰ ਅਜਮਾਇਸ਼ ਦਿਖਾਣੀ ਹੁੰਦੀ ਹੈ, ਕੁਸ਼ਤੀ, ਕਬੱਡੀ, ਰੈਸਲਿੰਗ।
ਹੂੰ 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 ਕੁਸ਼ਤੀ, ਕਬੱਡੀ,
ਸਾਡੇ Wrestling ਵਿੱਚ ਵੀ ਪੰਜਾਬ ਦਾ ਗ੍ਰੇਟ ਖਲੀ ਉੱਥੇ ਗਿਆ ਹੈ ਡਬਲਿਊ ਡਬਲਿਊ ਈ ਵਿੱਚ।
wrestling. ਹੂੰ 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 ਹੂੰ
ਹਾਲਾਂਕਿ ਉਹ ਸਕ੍ਰਿਪਟਡ ਹੁੰਦੀ ਹੈ, ਉਹਦੇ ਵਿੱਚ ਵੀ ਲੋਕੀ ਕਹਿੰਦੇ ਨੇ ਉਹ 'ਚ ਕੈਟਾਗਰੀ 'ਚ ਕਿਉਂ ਨਹੀਂ ਖੜਾਉਂਦੇ ਕਿ ਪੰਜਾਹ ਕਿਲੋ ਵਾਲੇ ਨੂੰ ਪੰਜਾਹ ਕਿਲੋ ਨਾਲ ਲੜਵਾਓ, ਕਿਉਂ ਤੁਸੀਂ ਉਹਨੂੰ ਗ੍ਰੇਟ ਖਲੀ, ਰੇ ਮਿਸਟੀਰੀਓ ਤੇ ਗ੍ਰੇਟ ਖਲੀ ਨੂੰ ਕਿਉਂ ਲੜਵਾ ਰਹੇ ਹੋ?
ਹੂੰ
ਉਹ ਇੱਕ ਐਂਟਰਟੇਨਮੈਂਟ ਵਾਸਤੇ ਸਪੋਰਟ ਹੈ। ਹਾਲਾਂਕਿ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦਾ ਦਿਲ ਟੁੱਟਿਆ, ਬਿਲਕੁਲ ਟੁੱਟਿਆ, ਕਿਉਂਕਿ ਪਹਿਲਾ ਦਿਲ ਟੁੱਟਿਆ ਸੀ ਜਦੋਂ ਹਾਕੀ 'ਚ ਅਸੀਂ ਹਾਰ ਗਏ। ਹਾਰਦਿਕ ਮੁੰਡਾ ਉਹ ਰੋ ਰਿਹਾ ਸੀਗਾ ਜ਼ਮੀਨ 'ਤੇ ਬਹਿ ਕੇ। ਮੈਂ ਖੁਦ ਉਹ ਚੀਜ਼ ਜਦੋਂ ਦੇਖੀ, ਮੈਨੂੰ ਉਹ ਕਿੰਨਾ ਫੀਲ ਹੋਇਆ।
ਹੂੰ ਹੂੰ ਹੂੰ
ਜਿਹੜੇ ਸਾਡੇ ਹੋਰ ਖਿਡਾਰੀ ਨੇ ਪੂਰੀ ਕੋਸ਼ਿਸ਼ ਕਰਤੀ ਉਹਨਾਂ ਨੇ, ਪਰ ਫਿਰ ਜਦੋਂ ਦਿਲ ਟੁੱਟਦਾ ਨਾ, ਫਿਰ ਉਹ ਸਾਰਿਆਂ ਦਾ ਇਕੱਠਿਆਂ ਦਾ ਟੁੱਟਦਾ। ਬੰਦਿਆਂ ਦਾ ਲਗਾਵ ਸੀ ਹਾਕੀ ਦੇ ਨਾਲ ਕਿ ਅਸੀਂ ਹਾਕੀ 'ਚ ਅੱਗੇ ਜਾਵਾਂਗੇ, Final ਖੇਡਾਂਗੇ, ਕਿਉਂਕਿ ਪਿਛਲਾ ਟੋਕੀਓ ਦਾ ਜਿਹੜਾ ਅਸੀਂ ਮੈਡਲ ਜਿੱਤਿਆ ਸੀ, ਬ੍ਰੌਂਜ਼ ਮੈਡਲ, ਬਿਆਲੀ ਸਾਲ ਦੀ ਉਡੀਕ ਤੋਂ ਬਾਅਦ ਜਿੱਤਿਆ ਸੀ।
ਹੂੰ
ਬਿਆਲੀ ਸਾਲ ਬਾਅਦ ਸਾਨੂੰ ਓਲੰਪਿਕ ਵਿੱਚ ਮੈਡਲ ਆਇਆ ਸੀਗਾ।
ਹਾਂਜੀ। ਹੂੰ ਹੂੰ ਹੂੰ
ਹਾਲਾਂਕਿ ਜੇ ਜਦੋਂ ਆਜ਼ਾਦ ਭਾਰਤ ਦੀ ਸ਼ੁਰੂਆਤ ਕਰੀਏ, ਲਗਾਤਾਰ ਤਿੰਨ ਗੋਲਡ ਮੈਡਲ ਅਸੀਂ ਜਿੱਤੇ ਸੀ, ਬਟ ਉਸ ਤੋਂ ਬਾਅਦ ਇੱਕ ਤਰ੍ਹਾਂ ਦਾ ਸੋਕਾ ਪੈ ਜਾਣਾ, ਕ੍ਰਾਈਸਿਸ ਆ ਜਾਣਾ, ਤੁਸੀਂ ਓਲੰਪਿਕ 'ਚ ਪਰਫੋਰਮ ਨਹੀਂ ਕਰ ਪਾ ਰਹੇ।
ਹਾਂਜੀ।
ਲੋਕੀ ਕਹਿੰਦੇ ਕਿਉਂ ਕ੍ਰਿਕਟ ਨੂੰ ਪ੍ਰਮੋਟ ਕੀਤਾ ਜਾਂਦਾ ਹੈ? ਜੇ ਪਰਫੋਰਮੈਂਸ ਆਉਂਦੀ ਹੈ, ਟੀਮ ਬਣਦੀ ਹੈ, ਪ੍ਰਮੋਟ ਕਰਦੇ ਨੇ।
ਹੂੰ ਹੂੰ
ਹੁਣ ਇੱਦਾਂ ਦੇ ਮੌਕੇ ਹੁੰਦੇ ਨੇ ਇੱਦਾਂ ਦੇ ਸਪੋਰਟਸ ਨੂੰ ਪ੍ਰਮੋਟ ਕਰਨ ਲਈ।
ਹੁਣ wrestling ਵਿੱਚ vinesh phogat ਨੇ ਕਮਾਲ ਕਰਤੀ। ਅਸੀਂ ਉਹਨੂੰ ਕਮਾਲ ਕੰਸੀਡਰ ਕਰਦੇ ਹਾਂ, ਸਾਡੇ ਲਈ ਉਹ ਚੈਂਪੀਅਨ ਹੈ, ਭਾਵੇਂ ਮੈਡਲ ਹੈ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਕੁੜੀ ਦੀ ਮਾਨਸਿਕ ਸਥਿਤੀ ਕਿੱਦਾਂ ਦੀ ਹੋਊਗੀ? ਕਹਿੰਦੇ ਜਦੋਂ ਪਾਣੀ ਨਹੀਂ ਪੀਤਾ ਨਾ, ਸਾਰੀ ਰਾਤ ਐਕਸਰਸਾਈਜ਼ ਕਰਦੇ ਰਹੀ ਤੇ ਬੇਹੋਸ਼ ਵੀ ਹੋ ਗਈ ਸੀ, ਹਸਪਤਾਲ ਭਰਤੀ ਕਰਾਇਆ ਉਹਨੂੰ।
ਹੂੰ
ਉਸ ਕੁੜੀ ਦੀ ਮੈਂਟਲ ਸਥਿਤੀ ਕਿੱਦਾਂ ਦੀ ਹੋਊਗੀ? ਅਸੀਂ ਕਹਿੰਦੇ ਹਾਂ ਸਾਡੇ ਆਪ ਦੀ ਜ਼ਿੰਦਗੀ 'ਚ ਮੁਸੀਬਤਾਂ ਬਹੁਤ ਨੇ।
ਬਿਲਕੁਲ।
ਉਹਨੇ ਸੋਚਿਆ ਹੋਣਾ ਪਿਛਲੇ ਸਾਲ ਜਦੋਂ ਮੈਂ ਸੜਕਾਂ ਤੇ ਖੜੀ ਹਾਂ, ਮੈਂ ਬ੍ਰਿਜ ਭੂਸ਼ਣ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਹਾਂ, ਸਰਕਾਰ ਦੇ ਖਿਲਾਫ ਬੋਲ ਰਹੀ ਹਾਂ, ਬਜਰੰਗ ਪੂਨੀਆ ਮੇਰੇ ਨਾਲ ਹੈ, ਸਾਕਸ਼ੀ ਮਲਿਕ ਮੇਰੇ ਨਾਲ ਹੈ।
ਹੂੰ
ਉਹ ਦੋਵੇਂ ਰੈਸਲਰਸ ਆਪਣੇ ਕਰੀਅਰ ਦੇ ਪੀਕ ਤੇ ਆ ਚੁੱਕੇ ਸੀ। ਉਹਨਾਂ ਨੇ ਓਲੰਪਿਕ ਮੈਡਲ ਜਿੱਤੇ, ਕਾਮਨਵੈਲਥ ਮੈਡਲ ਜਿੱਤੇ ਆ। ਉਹਨਾਂ ਲਈ ਪ੍ਰੂਫ ਕਰਨ ਦੀ ਕਿਸੇ ਨੂੰ ਲੋੜ ਨਹੀਂ ਸੀ।
ਹੂੰ
vinesh phogat ਨੂੰ ਪ੍ਰੂਫ ਕਰਨ ਦੀ ਲੋੜ ਸੀ ਕਿ ਮੈਂ ਆਪਣੀ ਫੋਗਾਟ ਫੈਮਿਲੀ ਵਿੱਚ ਵੀ ਕੁਝ ਕਰ ਸਕਦੀ ਹਾਂ। ਗੀਤਾ ਬਬੀਤਾ ਇਕੱਲੀ ਹੈ ਨਹੀਂ, vinesh phogat ਵੀ ਕੁਝ ਹੈਗੀ ਹੈ।
ਹੂੰ
ਉਹਨੂੰ ਪ੍ਰੂਵ ਕਰਨਾ ਸੀ ਆਪਣੇ ਆਪ ਨੂੰ। ਜਦੋਂ ਪ੍ਰੋਟੈਸਟ ਕਰ ਰਹੀ ਸੀ, ਉੱਤੇ ਬੈਨ ਲੱਗਿਆ।
ਹੂੰ
ਵਰਲਡ ਆਪਣੀ ਇੰਡੀਆ ਰੈਸਲਿੰਗ ਫੈਡਰੇਸ਼ਨ ਨੇ ਬੈਨ ਲਗਾਤਾ।
ਹਾਂਜੀ।
ਉਹ ਬੈਨ ਹਟਿਆ, ਰੈਸਲਿੰਗ ਦਾ ਜਿਹੜਾ ਪ੍ਰਧਾਨ ਆ ਉਹ ਬਦਲਿਆ, ਨਵਾਂ ਪ੍ਰਧਾਨ ਆਇਆ, ਕਮੇਟੀ ਦੁਬਾਰਾ ਬਣੀ, weight ਘਟਾਇਆ ਪੰਜਾਹ ਕਿਲੋ ਚੋਂ, ਆਪਣੀ ਸਿਟੀ, ਸਟੇਟ, ਇੰਡੀਆ ਸਾਰੇ ਟੌਪ ਰੈਸਲਰਸ ਨੂੰ ਹਰਾਉਣ ਤੋਂ ਬਾਅਦ ਪਹੁੰਚੀ, ਤਿੰਨ ਮੈਚ ਲਗਾਤਾਰ ਜਿੱਤੇ, ਇੱਕੋ ਦਿਨ 'ਚ ਜਿੱਤੇ, ਵਰਲਡ ਨੰਬਰ ਇੱਕ ਨੂੰ ਹਰਾਇਆ, ਜਿਹੜੀ ਜਾਪਾਨ ਦੀ ਸੁਸਾਕੀ ਸੀਗੀ, ਜਿਹੜੀ ਅਨਡਿਫੀਟਡ ਸੀਗੀ ਆਪਣੇ ਪੂਰੀ ਕਰੀਅਰ ਵਿੱਚ।
ਇੱਕੋ ਦਿਨ 'ਚ।
ਅੱਸੀ ਬਿਆਸੀ ਮੈਚ ਉਹਨੇ ਸ਼ਾਇਦ ਖੇਡੇ ਨੇ, ਅੱਸੀ ਬਿਆਸੀ 'ਚ ਇੱਕ ਮੈਚ ਨਹੀਂ ਹਾਰੀ ਤੇ ਇੱਕੋ ਹਾਰੀ ਉਹ vinesh phogat ਤੋਂ।
ਹਾਂ, ਉਹਨੂੰ ਹਰਾਇਆ। ਹੂੰ ਆ ਤੁਸੀਂ ਇਹ ਗੱਲ ਕਹੀ ਨਾ ਕਿ ਹਾਂ ਵੀ ਪੂਰਾ ਮੈਚ ਨਹੀਂ ਹਰੀ, ਮੇਰੇ ਮਤਲਬ ਇੱਦਾਂ ਇਹ ਹੁੰਦੇ ਤਰਾਂਟਾਂ ਹੀ ਪੈਂਦੀਆਂ ਇੱਦਾਂ, ਮਤਲਬ ਇੱਦਾਂ ਬਾਲ ਜਿਹੇ ਖੜ੍ਹੇ ਹੋ ਜਾਂਦੇ ਇੱਦਾਂ ਕਿ ਇੱਕ ਮੈਚ ਨਹੀਂ ਜਿਹੜੀ ਹਰੀ ਦੀ ਸੀ ਉਹਨੂੰ ਵੀ ਹਰਾ ਤਾ।
ਹਾਂ ਹਾਂ, ਉਹਨੂੰ ਹਰਾਤਾ, ਅੱਸੀ ਬਿਆਸੀ ਮੈਚ ਨਹੀਂ ਜਿਹੜੀ ਹਾਰੀ ਉਹਨੂੰ ਹਰਾਤਾ, ਉਹਦੇ ਦਾਅ ਤੋਂ ਉਹਨੂੰ ਹਰਾਇਆ ਜਿਹੜਾ ਉਹਨੂੰ।
ਤਾਂ ਹੁਣ ਮਤਲਬ Final ਨਹੀਂ ਹੋਵੇਗਾ?
Final ਹੋਵੇਗਾ, Final ਵਿੱਚ ਇੰਡੀਆ ਨਹੀਂ ਹੋਵੇਗਾ।
ਅੱਛਾ, ਤੇ ਕੌਣ ਹੋਵੇਗਾ ਫਿਰ ਜੇ Final ਵਿੱਚ ਇੰਡੀਆ ਨਹੀਂ ਹੋਵੇਗਾ?
ਜਿਹੜੀ ਕਿਊਬਾ ਦੀ ਰੈਸਲਰ ਨੂੰ ਹਰਾਇਆ, ਗੈਬ ਲੋਪੇਜ਼ ਉਹਦਾ ਕੁਛ ਨਾਮ ਹੈ, ਜਿਹੜਾ ਸੈਮੀਫਾਈਨਲ ਹਰਾਇਆ ਸੀਗਾ, ਉਹਦਾ ਮੁਕਾਬਲਾ ਹੋਊਗਾ ਅਮਰੀਕਾ ਦੀ ਸਾਰਾ ਦੇ ਨਾਲ, ਤੇ ਜਿਹੜੀ ਉਹਨਾਂ ਵਿੱਚੋਂ ਜਿਹੜੀ ਜਿੱਤੇਗੀ ਇੱਕ ਗੋਲਡ ਮੈਡਲਿਸਟ, ਇੱਕ ਨੂੰ ਸਿਲਵਰ ਮੈਡਲ ਮਿਲੂਗਾ ਤੇ ਬ੍ਰੌਂਜ਼ ਮੈਡਲ ਫਿਰ ਦੂਜੇ ਲਈ ਮਿਲੂਗਾ। vinesh phogat ਦਾ ਨਾਮ ਉਸ ਰੈਸਲਰਸ ਦੀ ਲਿਸਟ ਵਿੱਚ ਸਭ ਤੋਂ ਥੱਲੇ ਹੈ, ਕਿਉਂਕਿ ਰੂਲ ਇਹ ਕਹਿੰਦੇ
ਅੱਛਾ ਜੀ, ਓਲੰਪਿਕ ਦੇ ਰੂਲ।
ਜੇ ਤੁਹਾਨੂੰ ਇੱਕ ਵਾਰ ਕਰ ਦਿੱਤਾ ਉਹਨਾਂ ਨੇ ਓਲੰਪਿਕਸ ਵਾਲਿਆਂ ਨੇ disqualified, ਤੁਹਾਡੀ ਕਰੀਅਰ ਰੈਂਕਿੰਗ ਜਿੱਦਾਂ ਦੀ ਮਰਜ਼ੀ ਵਧੀਆ ਕਿਉਂ ਨਾ ਹੋਵੇ, ਤੁਸੀਂ ਉਹਨੂੰ ਉਸ ਪੂਰੀ ਲਿਸਟ ਵਿੱਚੋਂ ਸਭ ਤੋਂ ਥੱਲੇ ਨੰਬਰ ਤੇ ਆ ਗਏ।
ਮਤਲਬ ਹੁਣ ਕੁੱਲ ਮਿਲਾ ਕੇ ਕੁਝ ਨਹੀਂ ਹੋ ਸਕਦਾ।
ਹੁਣ ਕੁਝ ਨਹੀਂ ਹੋ ਸਕਦਾ। But as a India, as a nation, ਸਾਨੂੰ ਪਹਿਲੀ ਗੱਲ ਪ੍ਰਾਊਡ ਹੋਣਾ ਚਾਹੀਦਾ।
ਪ੍ਰਾਊਡ ਤਾਂ ਸਾਰਿਆਂ ਨੂੰ ਹੈ। social media ਪੂਰਾ ਪੋਜ਼ੀਟਿਵਿਟੀ ਨਾਲ ਭਰਿਆ ਪਿਆ, ਪੂਰਾ ਪੂਰਾ ਉਹਨੂੰ ਹੁੰਗਾਰਾ ਮਿਲ ਰਿਹਾ ਹੈਗਾ ਕਿ ਕੋਈ ਗੱਲ ਨਹੀਂ ਕੁੜੀਏ, ਅਗਲੀ ਵਾਰ ਸਹੀ।
ਸਰਕਾਰਾਂ ਨੂੰ ਬਿਲਕੁਲ social media positive ਨੇ। ਹੂੰ ਬਿਲਕੁਲ, ਸਾਨੂੰ ਉਹਨਾਂ ਨੂੰ ਇਹ ਨਹੀਂ ਜਤਾਉਣਾ ਚਾਹੀਦਾ ਕਿ ਉਹਨਾਂ ਨੇ ਕੁਝ ਗਲਤ ਕੀਤਾ, ਕਿਉਂਕਿ ਬਿਲਕੁਲ ਜਿੱਤ ਕੇ ਆਈ ਹੈ।
ਨਹੀਂ, ਜਿੱਤ ਕੇ ਜਿੱਤ ਕੇ ਆਈ ਹੈ ਇੱਕ ਤਾਂ।
ਕਿਸੇ ਇਹ ਹੁਣ weight ਦਾ ਇਹ ਤਾਂ ਹੈ ਨਹੀਂ ਹਰ ਟਾਈਮ ਤੁਸੀਂ ਉਹ ਭਾਰ ਤੋਲਣ ਵਾਲੀ ਮਸ਼ੀਨ ਆਪਣੇ ਨਾਲ ਰੱਖ ਕੇ ਤੁਰਦੇ ਪਏ ਹੋ, ਹਰ ਕਦਮ ਪੁੱਟਿਆ ਤੇ ਉੱਤੇ ਪੈਰ ਰੱਖਣਾ ਪੈਣਾ ਤੁਹਾਨੂੰ, ਭਾਈ ਆਪਣਾ ਭਾਰ ਦੇਖੋ।
ਹੂੰ
ਜਿਹਨੇ ਕੁਝ ਖਾਧਾ ਹੈ, ਤਿੰਨ ਮੈਚ ਲਗਾਤਾਰ ਲੜੇ ਨੇ, ਬੰਦਾ ਐਗਜ਼ੌਸਟ ਹੁੰਦਾ।
ਨਹੀਂ, ਵੈਸੇ ਸਾਢੇ ਗਿਆਰਾਂ ਵਜੇ ਮੈਚ ਹੋਣਾ ਹੈਗਾ, ਤਾਂ ਸਵੇਰੇ ਸਾਢੇ ਸੱਤ ਵਜੇ ਭਾਰ ਤੋਲ ਦਿੱਤਾ ਹੈਗਾ, ਇੱਕ ਘੰਟਾ ਪਹਿਲਾਂ ਤੋਲ ਲੈਣ ਜਾਂ ਫਿਰ ਇੱਕ ਦੋ ਘੰਟਾ ਉਹਨੂੰ ਐਕਸਟਰਾ ਦੇ ਦਿੰਦੇ।
ਹੂੰ ਨਹੀਂ, ਇੱਦਾਂ ਇੱਦਾਂ ਹੋ ਨਹੀਂ ਸਕਦਾ, ਕਿਉਂਕਿ ਹੁਣ ਰੂਲਸ ਦੇ ਕੁਛ ਇੱਦਾਂ ਦੇ ਬਣੇ ਹੋਏ ਨੇ।
ਰੂਲ ਰੂਲ ਇੱਦਾਂ।
ਜਦੋਂ ਐਮ ਐਮ ਏ ਦਾ ਮੈਚ ਹੁੰਦਾ, ਮਿਕਸ ਮਾਰਸ਼ਲ ਆਰਟ, ਜੇ ਕੱਲ੍ਹ ਉਹਦਾ Final ਹੈ, ਅੱਜ ਉਹਨਾਂ ਨੇ ਉਹਦੇ weight ਤੁਲਵਾ ਦੇਣੇ ਨੇ।
ਅੱਛਾ, ਤੇ ਮਤਲਬ ਜਿਵੇਂ ਅੱਜ ਉਹਦੇ weight ਤੋਲ ਦਿੱਤੇ ਹੈਗੇ ਆ, ਉਸ ਤੋਂ ਬਾਅਦ weight ਨਹੀਂ ਤੋਲਣੇ ਹੈਗੇ, ਉਸ ਤੋਂ ਬਾਅਦ ਬੰਦਾ ਜੋ ਮਰਜ਼ੀ ਖਾ ਕੇ ਭਾਰ ਵਧਾ ਲਵੇ।
ਹੂੰ ਭਾਰ ਵਧਾ ਵੀ ਸਕਦਾ ਹੈ, ਹੋ ਸਕਦਾ ਉਸ ਮੂਮੈਂਟ ਤੇ। ਕਈ ਵਾਰ ਕੀ ਹੁੰਦਾ ਹੈ, ਜਿਹੜੇ ਰੈਸਲਰਸ ਲੜਦੇ ਹੁੰਦੇ ਨੇ ਆਪਸ ਵਿੱਚ, ਉਹ ਵੀ ਚੈਲੰਜ ਕਰ ਸਕਦੇ ਨੇ ਕਿ ਮੈਨੂੰ ਜ਼ਿਆਦਾ ਮਹਿਸੂਸ ਹੋ ਰਿਹਾ।
ਤੇਰਾ ਭਾਰ ਤੋਲੋ।
ਜਿਵੇਂ ਅਸੀਂ ਦੇਖਿਆ ਕਿਹੜੀ ਇਟਲੀ ਦੀ ਰੈਸਲਰ ਸੀਗੀ, ਉਹਨੂੰ ਇੱਕ ਬਾਇਓਲੋਜੀਕਲ ਮੇਲ ਰੈਸਲਰ ਨਾਲ ਲੜਵਾਤਾ।
ਹਾਂ, ਉਹ ਬੜਾ ਮਸਲਾ ਚੱਲਿਆ
ਉਹ ਪਹਿਲੇ ਚਾਲੀ ਸਕਿੰਟ ਦਾ ਮੈਚ ਹੋਇਆ, ਉਹਨੇ ਸ਼ਾਇਦ ਪਹਿਲਾ ਮੁੱਕਾ ਮੂੰਹ ਤੇ ਖਾਧਾ ਤੇ ਉਹ ਕੁੜੀ ਕਹਿੰਦੀ, ਇੱਦਾਂ ਦਾ ਮੁੱਕਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਖਾਧਾ ਕਿ ਇੱਕ ਆਮ ਕੁੜੀ ਦਾ ਹੱਥ ਇੰਨਾ ਭਾਰਾ ਨਹੀਂ ਹੋ ਸਕਦਾ।
ਇਹ ਬੰਦਾ।
ਇਹ ਬਾਇਓਲੋਜੀਕਲ ਤਾਂ ਮੇਲ ਹੈ ਨਾ ਉਹ। ਹੁਣ ਓਲੰਪਿਕ ਨੇ ਰੂਲ ਵੱਖਰੇ ਬਣਾਤੇ ਬਣਾਤੇ, ਜਿਹੜੇ ਆਧਾਰ ਕਾਰਡ ਕਹਿ ਲਈਏ ਜਾਂ ਪਾਸਪੋਰਟ ਕਹਿ ਲਈਏ, ਉਹ ਓਲੰਪਿਕ ਕਹਿੰਦੀ ਜੋ ਜੈਂਡਰ ਪਾਸਪੋਰਟ ਤੇ ਲਿਖਿਆ ਉਸ ਦੇ ਆਧਾਰ ਤੇ ਅਸੀਂ ਕਿਸੇ ਨੂੰ ਮੇਲ ਜਾਂ ਫੀਮੇਲ ਕੈਟੇਗਰੀ ਵਿੱਚ ਕਹਿੰਦੇ ਹਾਂ।
ਹੂੰ
ਇੱਦਾਂ ਦੀ ਇੱਕ ਹੋਰ ਗੱਲ ਛਿੜੀ, ਇੱਕ ਸ਼ਾਇਦ ਕੋਈ ਹੋਰ ਖਿਡਾਰੀ ਸੀ, ਮੈਨੂੰ ਉਹਦਾ ਨਾਂ ਨਾਮ ਨਹੀਂ ਯਾਦ ਆ ਰਿਹਾ, ਉਹਨੇ ਦੋ ਹਜ਼ਾਰ ਵੀਹ ਦੀ ਓਲੰਪਿਕਸ ਵਿੱਚ ਮੇਲ ਕੈਟੇਗਰੀ ਵਿੱਚ ਬ੍ਰੌਂਜ਼ ਜਿੱਤਿਆ ਸੀ, ਹੁਣ ਦੋ ਹਜ਼ਾਰ ਚੌਵੀ ਦੀ ਓਲੰਪਿਕਸ 'ਚ ਉਹਨੇ ਫੀਮੇਲ ਕੈਟੇਗਰੀ ਵਿੱਚ ਬ੍ਰੌਂਜ਼ ਜਿੱਤਿਆ।
ਅੱਛਾ, ਤੇ ਕਮੇਟੀ ਕੁਝ ਨਹੀਂ ਕਰ ਰਹੀ।
ਕਮੇਟੀ ਕਿਉਂ? ਕਮੇਟੀ ਕਹਿੰਦੀ ਨਵੇਂ ਰੂਲ ਬਣ ਗਿਆ, ਜਿਸ ਜਿਸ ਦੇ ਆਧਾਰ ਤੇ ਸਿਲੈਕਸ਼ਨ ਹੋਈ, ਜੈਂਡਰ ਨੂੰ ਕੁਆਲੀਫਾਈ ਉਹ ਕੀਤਾ ਗਿਆ, ਕਲਾਸੀਫਾਈ, ਉਸ ਦੇ ਆਧਾਰ ਤੇ ਅਸੀਂ ਕਰ ਦਿੱਤਾ, ਅਸੀਂ ਕੀ ਕਰ ਸਕਦੇ ਹਾਂ?
ਕੁੱਲ ਮਿਲਾ ਕੇ।
ਲੂਪ ਹੋਲਸ ਬਥੇਰੀਆਂ ਹੁੰਦੀਆਂ ਨੇ, ਚੀਜ਼ਾਂ ਨੂੰ ਇੱਕਦਮ ਬਲੰਟ ਰੱਖ ਦੇਣਾ ਕਿ ਹਾਂ ਭਾਈ ਇਹ ਚੀਜ਼ ਇੱਦਾਂ ਹੀ ਹੈ, ਸੌ ਗ੍ਰਾਮ ਦੀ ਭਾਰ ਹੋਈ, ਸੌ ਗ੍ਰਾਮ ਹੁੰਦਾ ਕੁਛ ਨਹੀਂ, ਕਿਹਾ ਜਾ ਸਕਦਾ ਕਿ ਭਾਈ ਤੇਰੇ ਕੋਲ ਛੇ ਘੰਟੇ ਦਾ ਟਾਈਮ ਹੈ।
ਹੂੰ ਹਾਂ
ਓਪੋਜੀਸ਼ਨ ਨਾਲ ਗੱਲ ਕੀਤੀ ਜਾ ਸਕਦੀ ਹੈ। ਜਦੋਂ ਕੋਈ ਸਪੋਰਟ 'ਚ ਇੱਦਾਂ ਹੁੰਦਾ ਨਾ, ਅਸੀਂ ਬਹੁਤ ਵਾਰ ਇੱਦਾਂ ਵੇਖਿਆ, ਕੋਈ ਧੱਕੇ ਨਾਲ ਕਿਸੇ ਨੂੰ ਆਊਟ ਕਰ ਦਿੰਦਾ ਹੈ, ਕੁਛ ਇੱਦਾਂ ਦਾ ਫਾਲਟ ਹੁੰਦਾ, ਬੰਦੇ ਆਪ ਕਹਿ ਦਿੰਦੇ ਨੇ ਯਾਰ, ਓਪੋਜੀਸ਼ਨ ਕਹਿ ਦਿੰਦਾ, ਕਪਤਾਨ ਕਹਿ ਦਿੰਦਾ ਕਿ ਭਾਈ ਮੈਂ ਆਪਣੀ ਅਪੀਲ ਵਾਪਸ ਲੈਣਾ, ਮੈਂ ਵਿਡਰਾਅ ਕਰਦਾ ਇਹ ਡਿਸੀਜਨ, ਆਪਾਂ ਕੁਛ ਨਹੀਂ ਹੈ।
ਹੂੰ ਹੂੰ
ਇਹ ਕ੍ਰਿਕਟ 'ਚ ਹੁੰਦਾ, ਫੁੱਟਬਾਲ 'ਚ ਹੁੰਦਾ, ਹਰ ਚੀਜ਼ 'ਚ ਹੁੰਦਾ।
ਹੂੰ
ਓਪੋਜੀਸ਼ਨ ਨਾਲ ਗੱਲ ਕੀਤੀ ਜਾ ਸਕਦੀ ਸੀ। ਆਫਟਰ ਲੜਨਾ ਤਾਂ ਉਹਨੇ ਉਹਦੇ ਨਾਲ ਸੀਗਾ।
ਪਰ ਰੂਲ ਹੈ ਨਾ ਓਲੰਪਿਕ ਦੇ।
ਬਾ ਉਹੀ ਵੀ ਗੱਲ ਗੱਲ ਉੱਥੇ ਆਉਂਦੀ, ਅਸੀਂ ਰੂਲ ਦੇ ਆਧਾਰ ਤੇ ਬੰਨੇ ਹੋਏ ਸੀਗੇ, ਸਾਡੀ ਕਿਸਮਤ 'ਚ ਨਹੀਂ ਸੀਗਾ ਗੋਲਡ।
ਤਾਂ ਕੁੱਲ ਮਿਲਾ ਕੇ ਗੱਲ ਹੈ ਕਿ ਅੱਜ ਦਾ ਮੈਚ ਜਿਹੜਾ ਇੰਡੀਆ ਨਹੀਂ ਖੇਡੇਗੀ, ਤਾਂ Vinesh Phogat ਨੂੰ ਹੁਣ ਇੰਡੀਆ ਵਾਪਸ ਆਉਣਾ ਪਵੇਗਾ।
ਬਿਲਕੁਲ, ਇੰਡੀਆ ਘਰ ਵਾਪਸੀ ਹੋਵੇਗੀ Vinesh Phogat ਦੀ, ਉਹਨਾਂ ਨੂੰ ਵਧੀਆ ਗੱਲ ਹੋਵੇਗੀ, ਮੋਢਿਆਂ ਤੇ ਉਹਨਾਂ ਦਾ ਸਵਾਗਤ ਕੀਤਾ ਜਾਵੇ, ਚੁੱਕ ਕੇ ਸਵਾਗਤ ਕੀਤਾ ਜਾਵੇ, ਜਿਵੇਂ ਮਨੂ ਭਾਕਰ ਦਾ, ਸਰਬਜੋਤ ਸਿੰਘ ਦਾ ਸਵਾਗਤ ਕੀਤਾ ਮੈਡਲ ਦੇ ਨਾਲ ਦਿੱਲੀ ਏਅਰਪੋਰਟ ਤੇ, ਚਾਹੇ ਉਹਨਾਂ ਦੇ ਘਰ ਸਾਰਾ ਮੀਡੀਆ Vinesh Phogat ਲਈ ਪਹੁੰਚੇ, ਉਹਨਾਂ ਨੂੰ ਮੋਢਿਆਂ ਤੇ ਲੈ ਕੇ ਉਹਨਾਂ ਦੇ ਪਿੰਡ ਲੈ ਕੇ ਆਵੇ, ਪੈਰ ਜ਼ਮੀਨ ਤੇ ਨਾ ਲੱਗਣ ਦੇਵੇ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਕਿ ਮੈਂ ਜਿੱਤ ਕੇ ਆਈ ਹਾਂ, ਕਿਉਂਕਿ ਇਹੀ ਖਾਲੀ ਸਵਾਗਤ ਹੋਊਗਾ, ਬੰਦੇ ਦਾ ਦਿਲ ਟੁੱਟ ਜਾਣਾ।
ਇਹ ਵੀ ਗੱਲ ਹੈ। ਚਲੋ, ਤਾਂ ਅੱਜ ਦੀ ਗੱਲਬਾਤ ਇੰਨੀ ਹੀ, ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ।